ਤੇ ਕਿਸੇ ਦੀ ਵੀਹ ਕਿੱਲੇ ਜ਼ਮੀਨ, ਕਿਸੇ ਦੀ ਤੀਹ, ਕਿਸੇ ਦੀ ਪੰਜਾਹ, ਕਿਸੇ ਦੀ ਦਸ, ਕਿਸੇ ਦੀ ਦੋ, ਉਨੀ ਉਨੀ ਦਾ ਹੀ ਆਸਰਾ ਸੀ ਤੇ ਸਭ ਪਾਣੀ ਦੀ ਮਾਰ ਚ ਆਣ ਕੇ ਸਭ ਕੋ ਢੇਰੀ ਢਾਹ ਕੇ ਬੈਠੇ ਹੋਏ ਆ।
ਜੀ। ਭਾਜੀ, ਤੁਸੀਂ ਸਫਾਈ ਕਰ ਰਹੇ ਆ ਥੱਲਿਓਂ?
ਹਾਂ, ਸਵੇਰ ਅੱਠ ਵਜੇ ਤੋਂ ਲੈ ਕੇ ਤੇ ਇੱਥੇ ਹੀ ਆ। ਸਾਡੀ ਰੋਟੀ, ਲੰਗਰ ਪਾਣੀ, ਜੋ ਵੀ ਸਾਡਾ ਕੁਛ ਇੱਥੇ ਹੀ ਆ।
ਸਾਰਾ ਕੁਝ ਇੱਥੇ ਹੀ ਆ।
ਲੋਕਾਂ ਦੇ ਲੋਕਾਂ ਦੇ ਇਹਦੇ ਵਿੱਚ ਲੋਕਾਂ ਦੇ ਡੰਗਰ ਵੀ ਰੁੜ ਰੁੜ ਕੇ ਅਸੀਂ ਆਪ ਕੱਲ ਜਾਂਦੇ ਦੇਖੇ ਆ।
ਅੱਛਾ ਜੀ।
ਲੋਕਾਂ ਦੇ ਡੰਗਰ ਵੀ ਰੁੜ ਰੁੜ ਕੇ ਵਿੱਚ ਦੀ ਗਏ ਜੀ ਇਹਦੇ, ਬਹੁਤ ਇੱਥੋਂ ਦੀ ਵਿੱਚ ਦੀਆਂ।
ਇੱਥੇ ਦਸ ਕਿੱਲੇ ਜ਼ਮੀਨ ਆ ਮੇਰੇ ਫਾਦਰ ਇਨ ਲਾਅ ਨੇ, ਕਰਮ ਸਿੰਘ।
ਜੀ ਜੀ।
ਤੇ ਉਹਨਾਂ ਦੇ ਨਾਮ ਤੇ ਆ ਤੇ ਉਹ ਵੀ ਡੁੱਬ ਗਈ ਹੋਈ, ਝੋਨਾ ਪੂਰਾ ਡੁੱਬ ਗਿਆ ਆ।
ਕਿ ਜਿਹੜੇ ਸਾਡੇ ਵੀਰ ਭਰਾਵਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਜਾਣੀ ਕਿ ਅਸੀਂ ਮੁੜ ਦੁਬਾਰਾ ਖੜੇ ਕਰ ਸਕੀਏ। ਅਸੀਂ ਉਹਨਾਂ ਨੂੰ ਮੁੜ ਉਦਾਂ ਹੀ ਦੇਖਣਾ ਚਾਹੁੰਦੇ ਆ ਜਿੱਦਾਂ ਉਹਨਾਂ ਦਾ ਸੀਗਾ, ਉਹਨਾਂ ਦੇ ਚਿਹਰੇ ਤੇ ਉਹੀ ਹਾਸੇ।
ਸਾਰੇ ਡੁੱਬੇ ਹੋਏ ਪਾਣੀ 'ਚ?
ਹਾਂਜੀ, ਕੰਧਾਂ ਪਾਟੀਆਂ ਪਈਆਂ ਇਹਨਾਂ ਦੀਆਂ ਤੇ ਇਹਨਾਂ ਨੂੰ ਸੌਦੇ ਦੀ ਜ਼ਿਆਦਾ ਜ਼ਰੂਰਤ ਹੈਗੀ ਆ।
ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ, ਵੱਧ ਚੜ ਕੇ ਜਿੰਨੇ ਵੀ ਜੋਗੇ ਹੈਗੇ ਆ ਵੀਰ ਨਾਲ ਖੜੋ, ਹੈਲਪ ਕਰੋ। ਤੁਹਾਡਾ ਫਿਰ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਰਾਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੀ ਜਿਹੜਾ ਨੁਕਸਾਨ ਹੋ ਰਿਹਾ, ਇਹ ਮਿੱਟੀ ਸਾਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਭਨਾਂ ਨੂੰ ਬੇਨਤੀ ਹੈ, ਸਾਡਾ ਘਰ ਜਿਹੜਾ ਪਾਣੀ ਹੜ੍ਹ ਆਇਆ ਹੋਇਆ ਵਾ, ਉਹਦੀ ਮਾਰ ਦੇ ਵਿੱਚ ਆ।
ਆਪਾਂ ਹੀ ਆਪਣੇ ਭਰਾਵਾਂ ਭੈਣਾਂ ਦੇ ਨਾਲ ਖੜਨਾ ਆ, ਬਜ਼ੁਰਗਾਂ ਦੇ ਨਾਲ ਖੜਨਾ ਆ।
ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਖੜਾ ਹਾਂ ਜੀ ਜਲੰਧਰ ਦੇ ਬਿਲਕੁਲ ਲਾਗੇ ਤੇ ਅੱਜ ਸਾਰੇ ਏਰੀਏ ਦਾ ਜਾਇਜ਼ਾ ਲੈਣ ਨਿਕਲੇ ਸੀਗੇ ਤੇ ਸਾਰੇ ਭੈਣ ਭਰਾ ਜਿੰਨੇ ਵੀ ਬਾਹਰ ਬੈਠੇ ਆ, ਮੇਰੇ ਭਰਾ ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਦੇ ਵਿੱਚ, ਸਾਰੇ ਕਹਿ ਰਹੇ ਸੀ ਵੀ ਵੀਰੇ ਵੀ ਜੋ ਵੀ ਹਾਲਾਤ ਆ ਨਾ ਤਾਜ਼ਾ ਆਪਾਂ ਵੀਡੀਓ ਜ਼ਰੂਰ ਦਿਖਾਈਏ। ਤਾਂ ਮੈਂ ਜਲੰਧਰ ਤੋਂ ਸੁਲਤਾਨਪੁਰ ਵਾਲੀ ਸਾਈਡ ਜਾ ਰਿਹਾ ਆ ਤੇ ਰਾਹ ਦੇ ਵਿੱਚ ਇੱਕ ਪੈਂਦੀ ਆ ਬੈਈ। ਇਹ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਸਾਰਾ ਪਾਣੀ ਆ ਰਿਹਾ ਬੈਈ ਦੇ ਵਿੱਚ। ਜੀ ਜੀ ਜੀ। ਇਹ ਸਾਰੇ ਜਿਹੜੇ ਇੱਥੇ ਚਿੱਟੀ ਚਿੱਟੀ ਬੈਈ ਪੈਂਦੀ ਹੈ, ਪਿੰਡ ਕਿਹੜਾ ਪੈਂਦਾ ਇਹ?
ਪਿੰਡ ਕੰਗਣੀ ਵਾਲੇ।
ਕੰਗਣੀ ਵਾਲਾ। ਭਾਈ, ਇੱਥੇ ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਇੱਥੇ ਕਾਫੀ ਹੋਇਆ ਜੀ, ਕੁੱਲ ਕੁਛ ਮਤਲਬ ਲੋਕਾਂ ਦੇ ਪਸ਼ੂਆਂ ਦਾ, ਕੁਛ ਘਰਾਂ ਦਾ ਵੀ ਜਿਹੜੇ ਨੀਵੇਂ ਸੀਗੇ।
ਜੀ ਜੀ ਜੀ।
ਕੁਛ ਝੋਨੇ ਦਾ ਬਹੁਤ ਜ਼ਿਆਦਾ ਜ਼ਿਮੀਂਦਾਰਾਂ
ਝੋਨਾ ਦਾ ਮੈਂ ਦੇਖ ਰਿਹਾ ਸਾਰਾ ਪੱਧਰਾ ਹੀ ਹੋ ਗਿਆ ਇੱਧਰਲੀ ਸਾਈਡ ਨਾ।
ਹਾਂਜੀ।
ਇਹ ਜਲੰਧਰ ਦੇ ਲਾਗੇ ਦੀਆਂ ਤਸਵੀਰਾਂ ਆ ਜਿਹੜੀਆਂ ਆਪਾਂ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਆ। ਤੇ ਵੈਸੇ ਜੇ ਸੁਲਤਾਨਪੁਰ ਅਜਨਾਲੇ ਵਾਲੀ ਸਾਈਡ ਜਾਣਾ, ਉਧਰ ਬਹੁਤ ਜ਼ਿਆਦਾ ਕਹਿਰ ਹੋਇਆ ਹੈ ਨਾ। ਤੇ ਇੱਥੋਂ ਚੱਲਦੇ ਚੱਲਦੇ ਸਾਰੇ ਹੀ ਆਪਾਂ ਕੋਸ਼ਿਸ਼ ਕਰਦੇ ਆ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ ਪਾਣੀ ਆਇਆ ਨਾ। ਹਾਂਜੀ ਭਾਜੀ।
ਹਾਂਜੀ, ਇਹ ਭਾਜੀ ਜਲੰਧਰ ਦਾ ਮੇਨ ਪੁਲ ਹੈ ਇਹ।
ਜੀ, ਜੀ।
ਜੰਡਿਆਲੇ ਤੋਂ ਜਲੰਧਰ ਨੂੰ ਜਾਂਦਾ ਹੈ, ਮਤਲਬ ਇਸ ਪਿੰਡਾਂ ਨੂੰ ਇਹ ਜੋੜਦਾ ਆ। ਤੇ ਇਹ ਇੱਥੇ ਜ਼ਿਆਦਾ ਨੁਕਸਾਨ ਜਿਹੜਾ ਆਪਣਾ ਜ਼ਿਮੀਂਦਾਰ ਭਾਈਚਾਰੇ ਦਾ ਹੋਇਆ ਆ, ਜਿਹਦੇ 'ਚ ਝੋਨੇ ਦੀ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਚਾਹੇ ਉਹਦੇ 'ਚ ਝੋਨਾ ਸੀ, ਮੱਕੀ ਸੀ, ਕਮਾਦ ਸੀ, ਮਤਲਬ ਸਾਰਾ ਤਬਾਹ ਹੋ ਗਿਆ ਜਿੰਨਾ ਵੀ ਬਈ ਦੇ ਨਾਲ ਨਾਲ ਏਰੀਆ ਲੱਗਦਾ ਪਿਆ ਆ। ਤਕਰੀਬਨ ਦਸ ਦਸ ਫੁੱਟ ਪਾਣੀ ਮਤਲਬ ਖੇਤਾਂ 'ਚ ਵੜ ਗਿਆ ਆ।
ਦਸ ਦਸ ਫੁੱਟ?
ਫੁੱਟ। ਸਾਡੇ ਆਹ ਸਾਡਾ ਪਿਛਲਾ ਪਿੰਡ ਚੁਲਾਂਗ ਆ, ਚਾਚੋ ਵਾਲਾ, ਰਾਪੁਰ ਆ, ਫਰੋਲਾ ਆ, ਜਿੰਨੇ ਵੀ ਇਹ ਪਿੰਡ ਇਧਰ ਨੂੰ ਨਾਲ ਬਈ ਦੇ ਲੱਗਦੇ ਆ ਫਗਵਾੜੇ ਵਾਲੀ ਸਾਈਡ ਨੂੰ, ਸਾਰੇ ਮਤਲਬ ਐਦਾਂ ਹੀ ਪਾਣੀ ਖੜਾ ਹੈ ਜੀ।
ਦਸ ਦਸ ਫੁੱਟ ਪਾਣੀ ਮਤਲਬ ਇਹਦਾ ਚੜਿਆ ਹੋਇਆ ਖੇਤਾਂ ਦੇ ਵਿੱਚ।
ਇਹ ਜਿਹੜੀ ਸਾਹਮਣੇ ਬਿਲਡਿੰਗ ਸਕੂਲ ਹੈ, ਕੀ ਹੈ ਇਹ ਵੀ ਤਕਰੀਬਨ ਡੁੱਬਾ ਪਿਆ ਸਾਰਾ?
ਇਹ? ਸਕੂਲ ਹੈ ਜੀ। ਇਹ ਵੀ ਸਾਰੀ ਬਿਲਡਿੰਗ ਥੱਲੇ ਵਾਲਾ ਫਸਟ ਫਲੋਰ ਡੁੱਬਿਆ ਪਿਆ ਜੀ, ਗਰਾਊਂਡ ਫਲੋਰ।
ਤੇ ਤਕਰੀਬਨ ਬਈ ਜਿਹੜਾ ਬਈ ਦਾ ਪਾਣੀ ਰੋਡ ਤੇ ਵੀ ਆ ਗਿਆ, ਰੋਡ ਵੀ ਬਲੌਕ ਹੋ ਜਾਂਦਾ ਇਹਦਾ ਮਤਲਬ ਨਾ?
ਹਾਂਜੀ ਹਾਂਜੀ, ਬਲੌਕ ਹੋ ਜਾਂਦਾ।
ਇਹ ਵੀ ਮੇਰੇ ਖਿਆਲ ਟੁੱਟਣ ਦੀ ਕਗਾਰ ਤੇ ਹੀ ਆ ਜਿਹਦੇ ਆਪਾਂ ਉੱਤੇ ਖੜੇ ਆ ਨਾ, ਕਿਉਂਕਿ ਆਹ ਅੱਧਾ ਬੰਦ ਵੀ ਕਰ ਦਿੱਤਾ ਇਧਰਲੀ ਸਾਈਡ ਤੋਂ ਨਾ। ਇਹ ਪਾਣੀ ਆ ਕਿੱਧਰੋਂ ਰਿਹਾ ਭਾਜੀ, ਇਹ ਸਾਰਾ ਜਿਹੜਾ ਆਉਂਦਾ ਪਿਆ?
ਇਹ ਪਿੱਛੋਂ ਹੁਸ਼ਿਆਰਪੁਰ ਜਿਹੜੇ ਚੋ ਆ, ਉਧਰੋਂ ਨਵਾਂ ਸ਼ਹਿਰ ਏਰੀਆ, ਭੰਗੀ ਚੋ, ਫਗਵਾੜਾ, ਸਾਰਾ ਏਰੀਆ ਇੱਧਰ ਦੀ ਆ ਰਿਹਾ ਜੀ।
ਇਹ ਸਾਰਾ ਬਰਸਾਤੀ ਪਾਣੀ,
ਬਰਸਾਤੀ ਪਾਣੀ ਆ। ਹਾਂਜੀ ਹਾਂਜੀ ਹਾਂਜੀ।
ਇਹ ਅਸਲ ਵਿੱਚ ਭਾਜੀ ਜਿਹੜਾ ਪੁਲ ਆ ਨਾ, ਇਹ ਬਹੁਤ ਪੁਰਾਣਾ ਹੋ ਚੁੱਕਾ।
ਹਾਂ, ਦਿਸ ਵੀ ਰਿਹਾ।
ਹਾਂਜੀ ਹਾਂਜੀ ਪਹਿਲਾਂ ਵੀ ਇੱਕ ਵਾਰੀ ਟੁੱਟ ਚੁੱਕਾ ਇਹਦੇ।
ਜੀ। ਇਹ ਪਹਿਲਾਂ ਟੁੱਟ
ਹਾਂਜੀ, ਇਹ ਟੁੱਟ ਚੁੱਕਾ ਤੇ ਨੁਕਸਾਨ ਉਦੋਂ ਇੱਕ ਬੰਦੇ ਦੇ ਸੱਟਾਂ ਸੁੱਟਾਂ ਲੱਗੀਆਂ ਸੀ। ਹੁਣ ਵੀ ਉੱਥੋਂ ਕ੍ਰੈਕਿੰਗ ਆਈ ਆ ਤੇ ਉੱਥੋਂ
ਪਾਣੀ ਕਰਕੇ ਹੋਇਆ ਸਾਰਾ ਜਿਹੜਾ ਪਾਣੀ ਆਇਆ ਨਾ।
ਹੁਣ ਇੱਥੋਂ ਬੰਦ ਕੀਤਾ ਇੰਨੀ ਜਗ੍ਹਾ ਤੋਂ।
ਅੱਛਾ, ਇੱਧਰ ਘਰਾਂ 'ਚ ਪਾਣੀ ਤਾਂ ਨਹੀਂ ਭਾਜੀ ਜ਼ਿਆਦਾ ਆਇਆ?
ਘਰਾਂ 'ਚ ਆਇਆ ਜੀ ਪਾਣੀ।
ਘਰਾਂ 'ਚ ਆਇਆ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਪਿੰਡ?
ਬਹੁਤ ਪਿੰਡ ਆ ਜਿਹੜੇ ਮਤਲਬ ਜਿਨ੍ਹਾਂ ਦੇ ਘਰਾਂ 'ਚ ਪਾਣੀ ਆਇਆ।
ਅੱਛਾ ਜੀ।
ਹਾਂਜੀ, ਇੱਥੋਂ ਹੁਣ
ਉਹਨਾਂ ਦੇ ਜਿਹੜੇ ਉੱਥੇ ਤੱਕ ਪਹੁੰਚੇ ਰਾਹਤ ਵਾਲੇ?
ਹਾਂਜੀ, ਉੱਥੇ ਕੋਈ ਰਾਹਤ ਵਾਲਾ ਇਦਾਂ ਦਾ ਨਹੀਂ ਪਹੁੰਚਿਆ।
ਉੱਥੇ ਤੱਕ ਪਹੁੰਚੇ?
ਉੱਥੇ ਸਾਡੇ ਆਪਣੇ ਭਾਈਚਾਰਾ ਜਿੰਨਾ ਵੀ ਸਾਡਾ ਹੈਗਾ ਇੱਕ ਦੂਜੇ ਨਾਲ ਸਾਰਿਆਂ ਦਾ।
ਦੇਖੋ, ਹੈ ਤਾਂ ਸਾਰਾ ਆਪਣਾ ਪੰਜਾਬੀ ਭਾਈਚਾਰਾ ਹੀ ਆ, ਆਪਣੇ ਭਰਾ ਹੀ ਆ ਸਾਰੇ, ਇੱਕ ਦੂਜੇ ਦੀ ਹੈਲਪ ਕਰ ਰਹੇ ਆ। ਉੱਥੇ ਵੀ ਇਦਾਂ ਹੀ ਆ, ਸਾਰੇ ਭਰਾ ਹੀ ਜਾ ਰਹੇ ਆ। ਜਿੱਦਾਂ ਹੁਣ ਪੂਰਾ ਰਾਉਂਡ ਲਾਉਣਾ, ਮੈਂ ਉਸ ਸਾਈਡ ਹੀ ਜਾ ਰਿਹਾ ਆ ਨਾ। ਤੇ ਚਲੋ ਪ੍ਰਮਾਤਮਾ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਕਹਿੰਦਾ ਵੀ ਸਹਾਈ ਹੋਵੇ ਪ੍ਰਮਾਤਮਾ ਨਾ।
ਇੱਕ ਇਹ ਜਿਹੜਾ ਪੁਲ ਆ, ਇਹ ਮਤਲਬ ਛੋਟਾ ਹੋਣ ਦੇ ਕਾਰਨ ਨਾ, ਪੁਰਾਣਾ ਪੁਲ ਕਰਕੇ ਤਾਂ ਪਿੱਛੇ ਪਾਣੀ ਦੀ ਇਹਦੇ ਮਤਲਬ ਡਾਕ ਬਹੁਤ ਲੱਗੀ ਆ। ਪੂਰਾ ਪਾਣੀ ਇਹ ਜਿੰਨਾ ਮਤਲਬ ਇਹਨੂੰ ਚਾਹੀਦਾ ਰਿਕਵਰੀ ਕਰਨੀ ਪਾਣੀ ਦੀ ਅੱਗੇ, ਉਨੀ ਇਹ ਕਰ ਨਹੀਂ ਰਿਹਾ। ਤੇ ਪਿੱਛੇ ਇਸ ਕਰਕੇ ਪਿੰਡ ਜਿਹੜੇ ਆ ਬਹੁਤ ਜ਼ਿਆਦਾ ਇਹਦੇ ਨਾਲ ਪ੍ਰਭਾਵਿਤ ਹੋਏ ਆ। ਜਿਹੜੀ ਰਾਸਤੇ ਆ ਜ਼ਿਆਦਾ, ਇਹ ਤਾਂ ਤਕਰੀਬਨ ਬਰਸਾਤੀ ਪਾਣੀ ਆ ਨਾ, ਜਿੱਥੇ ਜ਼ਿਆਦਾ ਲੋੜ ਆ ਉਹ ਹੈਗੀ ਆ ਇਸ ਤੋਂ ਅੱਗੇ, ਜਿੱਦਾਂ ਸੁਲਤਾਨਪੁਰ ਹੋ ਗਿਆ, ਅਜਨਾਲਾ ਹੋ ਗਿਆ, ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਹੋ ਗਿਆ। ਮੈਂ ਉਸ ਸਾਈਡ ਹੀ ਜਾ ਰਿਹਾ ਹੁਣ ਪੂਰਾ ਰਾਉਂਡ ਲਾ ਕੇ ਨਾ, ਫਿਰ ਇੱਕ ਦੋ ਦਿਨਾਂ ਤੱਕ ਆਪਾਂ ਇਹ ਇੱਕ ਮੁਹਿੰਮ ਆਪਣੇ ਲੈਵਲ ਤੇ ਇੱਕ ਸਟਾਰਟ ਕਰਾਂਗੇ ਰਲ ਮਿਲ ਕੇ ਭਰਾ, ਵੀ ਜਿੱਥੇ ਜਿਹੜੀ ਚੀਜ਼ ਦੀ ਲੋੜ ਆ। ਬਾਕੀ ਤਾਂ ਬਹੁਤ ਵੱਡੇ ਵੱਡੇ ਜਥੇਬੰਦੀਆਂ ਲੱਗੀਆਂ, ਸਾਰੇ ਵੱਡੇ ਵੱਡੇ ਸਿੰਗਰ ਲੱਗੇ ਹੋਏ ਆ, ਦਲਜੀਤ ਦੋਸਾਂਝ, ਐਮੀ ਵਿਰਕ ਵਰਗੇ ਵੱਡੇ ਵੱਡੇ।
ਜੀ ਸ਼ਬਦ ਤਾਂ ਇਹ ਹੀ ਆ ਬਈ ਇਸ ਟਾਈਮ ਮਾਹੌਲ ਜਿਹੜੇ ਆ ਉਹ ਬਹੁਤ ਜ਼ਿਆਦਾ ਖਸਤੀ ਹਾਲਤ ਬਣੇ ਆ। ਆਹ ਦੇਖੋ, ਨਿਗਾਹ ਮਾਰੋ ਤੁਸੀਂ ਇੱਧਰ ਨੂੰ, ਕਿੰਨੇ ਖੇਤ ਜਿਹੜੇ ਸਾਰੇ ਝੋਨੇ ਹੀ ਆ ਜੀ ਆ ਜਿੰਨੇ ਵੀ।
ਸਾਰਾ ਝੋਨਾ ਹੀ ਆ ਨਾ?
ਇਹ ਸਾਰਾ ਸਾਰਾ ਮੌਸਮੀ ਜਿਹੜਾ ਬਰਸਾਤੀ ਪਾਣੀ ਆ ਜੀ, ਇਹ ਸਾਰਾ ਹੋਈ। ਉਹ ਦੇਖੋ ਕਿੱਧਰਲੇ ਪਾਸੇ ਸਾਮ ਪਿੰਡਾਂ ਤੋਂ ਬਾਹਰਲੇ ਪਾਸੇ ਨੂੰ ਜਿੰਨੇ ਆ ਸਾਰੇ ਝੋਨਾ ਹੀ ਆ ਜੀ। ਇਹ ਸਾਰੇ ਇਸ ਟਾਈਮ ਮਤਲਬ ਪਾਣੀ ਦੀ ਮਾਰ ਹੇਠ ਆ ਜੀ।
ਅੱਛਾ, ਤੁਸੀਂ ਗੱਲ ਕਰ ਰਹੇ ਸੀ ਵੀ
ਲੋਕਾਂ ਦੇ ਲੋਕਾਂ ਦੇ ਇਹਦੇ ਵਿੱਚ ਲੋਕਾਂ ਦੇ ਡੰਗਰ ਵੀ ਰੁੜ ਰੁੜ ਕੇ ਅਸੀਂ ਆਪ ਕੱਲ ਜਾਂਦੇ ਦੇਖੇ ਆ।
ਅੱਛਾ ਜੀ।
ਲੋਕਾਂ ਦੇ ਡੰਗਰ ਵੀ ਰੁੜ ਰੁੜ ਕੇ ਵਿੱਚ ਦੀ ਗਏ ਜੀ ਇਹਦੇ, ਬਹੁਤ ਇੱਥੋਂ ਦੀ ਵਿੱਚ ਦੀਆਂ, ਹਾਂਜੀ
ਕਿਉਂਕਿ ਬਾਰਡਰ ਏਰੀਆ 'ਚ ਤਾਂ ਬਹੁਤ ਡੰਗਰ ਰੁੜੇ ਆ ਗਏ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪਿਛਲੇ ਪਿਛਲੇ ਪਾਸਿਓਂ ਆਪਣੇ ਜਿਹੜੇ ਮਗਰ ਪਿੰਡ ਆ ਉਹਨਾਂ ਦੇ ਕੁਛ ਰੁੜ ਕੇ ਆ ਗਏ ਆ।
ਰੁੜ ਕੇ ਪਾਕਿਸਤਾਨ ਵੀ ਜੀ ਜੀ ਜੀ।
ਤੇ ਕੁਛ ਜਿਹੜੇ ਆਮ ਕਿਨਾਰਿਆਂ ਤੇ ਸੀਗੇ, ਜਿੱਦਾਂ ਪਾਣੀ ਦਾ ਪਤਾ ਨਹੀਂ ਲੱਗਾ, ਇੱਕਦਮ ਪਾਣੀ ਆ ਗਿਆ, ਉਹਦੇ ਮਾਰ ਦੇ ਨਾਲ ਥੋੜੇ ਡੰਗਰ ਵੀ ਜਿਹੜਾ ਕਾਫੀ ਵਿੱਚ ਦੀ ਰੁੜ ਰੁੜ ਕੇ ਚਲੇ ਗਏ ਜੀ ਇਹਦੇ।
ਇੱਕ ਇੱਥੇ ਜਿਹੜੀ ਜ਼ਰੂਰੀ ਬੇਨਤੀ ਆ ਸੰਗਤ ਨੂੰ, ਉਹ ਇਹ ਆ ਜੀ ਕਿ ਇਹ ਜਿਹੜੇ ਪਿੰਡ ਆ ਨਾ, ਇਹ ਤਕਰੀਬਨ ਸਾਰਾ ਬਰਸਾਤੀ ਪਾਣੀ ਆ। ਇਹਦੇ ਨਾਲ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਮਤਲਬ ਇੰਨਾ ਨਹੀਂ ਨੁਕਸਾਨ ਹੋਇਆ ਵੀ ਜਿੱਦਾਂ ਘਰ ਡਿੱਗ ਪਏ ਜਾਂ ਘਰੋਂ ਬੇਘਰ ਹੋ ਗਏ ਆਪਾਂ। ਜ਼ਿਆਦਾਤਰ ਜਿਹੜੀ ਲੋੜ ਆ ਇਸ ਟਾਈਮ ਉਹ ਇਸ ਏਰੀਏ ਨੂੰ, ਸਾਡੇ ਨੂੰ ਵੀ ਜਿੱਥੇ ਕੁ ਤੱਕ ਸਾਡੀ ਵੀ ਪਹੁੰਚ ਹੁੰਦੀ ਆ, ਜਾਂ ਹੋਰ ਵੀ ਕੋਈ ਐਨ ਆਰ ਆਈ ਮੇਰੀ ਕੋਈ ਗੱਲ ਸੁਣਦਾ ਜਾਂ ਕੋਈ ਐਨ ਜੀ ਓ ਵਗੈਰਾ, ਉਹਨਾਂ ਨੂੰ ਲੋੜ ਹੈਗੀ ਆ ਜ਼ਿਆਦਾਤਰ ਉਸ ਏਰੀਏ ਦੇ ਵਿੱਚ, ਸੁਲਤਾਨਪੁਰ ਏਰੀਆ ਜਾਂ ਨਸਰ ਆਪਣੇ ਇਹ ਸ਼ਾਹਕੋਟ, ਮਲਸੀਆਂ, ਇੱਧਰਲੇ ਅਜਨਾਲਾ, ਡੇਰਾ ਬਾਬਾ ਨਾਨਕ, ਇੱਥੇ ਜ਼ਿਆਦਾਤਰ ਮਤਲਬ ਬਹੁਤ ਲੋਕਾਂ ਨੂੰ ਲੋੜ ਆ ਜਿਹੜੇ ਘਰੋਂ ਬੇਘਰ ਹੋ ਗਏ।
ਲੋਧੀ, ਸ਼ਾਹਕੋਟ, ਮਸੀਹਾਂ, ਅਜਨਾਲਾ।
ਆਪਾਂ ਉੱਥੇ ਤੱਕ ਮੇਰੀ ਬੇਨਤੀ ਆ ਵੀ ਜਿੰਨਾ ਵੀ ਆਪਾਂ ਹੋ ਸਕਦਾ ਉਹਨਾਂ ਭਰਾਵਾਂ ਦਾ ਸਾਥ ਦਈਏ ਅਤੇ ਵੱਧ ਤੋਂ ਵੱਧ ਮਤਲਬ ਚਲੋ ਆਪਣੇ ਮਾੜਾ ਮੋਟਾ ਕੋਈ ਪੈਰੀਂ ਹੋ ਸਕਣ, ਅਤੇ ਬਸ ਇਹੀ ਮੇਰੀ ਬੇਨਤੀ ਆ ਜੀ।
ਹਾਂਜੀ, ਚਿੱਟੀ ਵੇਈ ਤੋਂ ਫਿਰ ਆਪਾਂ ਆ ਗਏ ਆ ਜਮਸ਼ੇਰ। ਜਮਸ਼ੇਰ ਵਾਲਾ ਰੋਡ ਸੀਗਾ ਚਿੱਟੀ ਵੇਈ ਤੋਂ ਹੁੰਦੇ ਹੋਏ, ਤੇ ਫਿਰ ਆਪਾਂ ਪਹੁੰਚ ਗਏ ਨਕੋਦਰ। ਨਕੋਦਰ ਤੋਂ ਆਪਾਂ ਰਹੇ ਹੈਗਾ ਸੁਲਤਾਨਪੁਰ ਵਾਲਾ ਰੋਡ, ਤੇ ਇਹਦੇ ਉੱਤੇ ਭੁੱਖ ਲੱਗ ਗਈ ਆ। ਸੰਧੂ ਜ਼ਿਮੀਦਾਰ ਵੈਸ਼ਨੋ ਢਾਬਾ, ਉੱਥੇ ਬ੍ਰੇਕਾਂ ਮਾਰੀਆਂ ਤੇ ਇੱਥੇ ਤਕਰੀਬਨ ਜਿੰਨੀਆਂ ਵੀ ਟਰਾਲੀਆਂ ਦੇ ਟਰੱਕ ਖੜੇ ਆ ਨਾ, ਸਾਰੇ ਹੀ ਜਿਹੜੇ ਹੜ੍ਹ ਪੀੜਤਾਂ ਦੇ ਲਈ ਜਾ ਰਹੇ ਆ। ਇਹ ਨਵਾਂ ਸ਼ਹਿਰ ਏਰੀਏ ਚੋਂ ਆ ਰਹੇ ਆ ਨਾ। ਤੇ ਬਾਕੀ ਗੱਲ ਕਰਦੇ ਆ ਭਰਾ ਨਾਲ। ਅਸੀਂ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਤਾਂ ਭਰਾ ਪਹਿਲਾਂ ਤੇ ਕਿਹੜੀ ਜਗ੍ਹਾ ਤੋਂ ਭਾਜੀ?
ਆਪਾਂ ਨਵਾਂ ਸ਼ਹਿਰ, ਨਵਾਂ ਸ਼ਹਿਰ।
ਨਵਾਂ ਸ਼ਹਿਰ। ਤੇ ਸਾਰੇ ਇਕੱਠੀਆਂ ਹੀ ਆ ਟਰਾਲੀਆਂ ਨਾ।
ਹਾਂਜੀ ਹਾਂਜੀ, ਇਕੱਠੀਆਂ ਇਕੱਠੀਆਂ ਜੀ।
ਤੇ ਹਾਲਾਤ ਦੇਖ ਕੇ ਦੇਖ ਸਕਦੇ ਵੀ ਕਿਹੜੇ ਹਾਲਾਤਾਂ ਦੇ ਵਿੱਚ ਸੇਵਾ ਹੋ ਰਹੀ ਆ। ਮਹਾਰਾਜ ਮੈਂ ਕਹਿੰਦਾ ਵੀ ਇਹ ਜਿਹੜੀ ਬਿਪਤਾ ਆ ਨਾ, ਇਹਨੂੰ ਜਲਦੀ ਸਹੀ ਕਰਨ।
ਅਸੀਂ ਆਏ ਨਵਾਂ ਸ਼ਹਿਰ ਤੋਂ, ਪਿੰਡ ਕੋਟ ਰਾਂਝਾ ਤੋਂ। ਇਸ ਟਾਈਮ ਸਾਡੇ ਕੋਲ ਰਾਸ਼ਨ ਹੈਗਾ ਆ, ਦਵਾਈਆਂ ਹੈਗੀਆਂ ਆ।
ਜੀ। ਅੱਛਾ, ਦਵਾਈਆਂ ਵੀ ਆ।
ਹਾਂਜੀ, ਦਵਾਈਆਂ ਵੀ ਆ ਨਾਲ ਜੀ।
ਅੱਛਾ ਜੀ।
ਸਾਡੇ ਕੋਲ ਦੋ ਟਰਾਲੀਆਂ ਤੂੜੀ ਦੀਆਂ ਸਾਡੇ ਕੋਲ।
ਤੇ ਦੋ ਟਰਾਲੀਆਂ ਤੂੜੀ ਦੀਆਂ ਦਿਖਾਈ ਜਾਂਦੇ ਨਾਲ ਨਾਲ।
ਹਾਂਜੀ, ਦੋ ਟਰਾਲੀਆਂ।
ਅੱਛਾ, ਇਹ ਇਹ ਤੂੜੀ ਆ ਦੋਨਾਂ ਟਰਾਲੀਆਂ 'ਚ ਨਾ।
ਹਾਂ ਹਾਂਜੀ, ਨਹੀਂ, ਇਹ ਟਰਾਲੀ 'ਚ ਅਸੀਂ ਮਤਲਬ ਰ- ਆਪਣਾ ਸਮਾਨ ਰੱਖਿਆ ਆ, ਕੱਪੜਾ ਲੀੜਾ ਮਤਲਬ।
ਅੱਛਾ ਜੀ।
ਤੇ ਆਹ ਟਰਾਲੀ ਸਾਡੇ ਕੋਲ ਤੂੜੀ ਆ, ਤੇ
ਜੀ ਜੀ। ਅੱਛਾ ਜੀ।
ਇੱਕ ਤੇਰੀ ਮੋਹਰੇ ਤੂੜੀ ਦੀ ਆ ਜੀ।
ਇੱਕ ਟਰਾਲੀ ਸਾਡੀ ਮੋਹਰੇ ਆ ਤੂੜੀ ਵਾਲੀ, ਤੇ ਇੱਕ 'ਚ ਅਸੀਂ ਆਹ ਪਿੱਛੇ ਸੀ ਆਪਾਂ ਰਾਸ਼ਨ ਲਿਆਂਦੇ ਆ ਜੀ।
ਜੀ ਜੀ। ਰਾਸ਼ਨ ਲਿਆਂਦਾ ਹੈ ਨਾ।
ਹਾਂਜੀ ਹਾਂਜੀ, ਜੋ ਟੋਟਲ ਚਾਰ ਟਰਾਲੀਆਂ ਜੀ ਆਪਣੀਆਂ।
ਤੇ ਇੱਕੋ ਟੋਟਲ ਕਿੰਨੀਆਂ ਟਰਾਲੀਆਂ ਆਈਆਂ ਆਪਣੀਆਂ? ਚਾਰ ਟਰਾਲੀਆਂ ਨਾ, ਵਿੱਚ ਰਾਸ਼ਨ ਵੀ ਆ ਤੇ ਤੂੜੀ ਵੀ ਆ।
ਹਾਂਜੀ ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ ਠੀਕ ਹੋ? ਆ ਜਾਓ। ਓਕੇ। ਅੱਛਾ, ਇਹ ਅੱਗੇ ਖੜੀਆਂ ਟਰਾਲੀਆਂ ਨਾ, ਤੇ ਇਹਦੇ 'ਚ ਕੀ ਆ?
ਹਾਂਜੀ ਹਾਂਜੀ। ਇਹਦੇ ਵਿੱਚ ਰਾਸ਼ਨ ਆ ਜੀ, ਰਾਸ਼ਨ ਆ।
ਰਾਸ਼ਨ ਹੈ ਨਾ।
ਬਸ ਕਹਿਣਾ ਤਾਂ ਕੁਛ ਨਹੀਂ, ਹੁਣ ਮਾਲਕ ਮਿਹਰ ਰੱਖੇ ਜੀ।
ਮਾਲਕ ਮਿਹਰ ਰੱਖੇ।
ਹਾਂਜੀ।
ਸੌ ਲਿਫਾਫਾ ਸਾਡੇ ਕੋਲ, ਅਸੀਂ ਪੈਕਿੰਗ ਕੀਤੀ ਆ ਸਾਰੇ ਦੀ, ਤੇ ਅਸੀਂ ਘਰ ਘਰ ਪਹੁੰਚਾਵਾਂਗੇ ਜੀ ਸਾਰਾ ਸਮਾਨ।
ਹਾਂ ਹਾਂ, ਵਾਹ ਜੀ ਵਾਹ, ਕੀ ਬਾਤ, ਬਹੁਤ ਵਧੀਆ ਗੱਲ ਆ।
ਹਾਂਜੀ, ਅਸੀਂ ਇੱਕ ਜਗ੍ਹਾ ਨਹੀਂ ਸਮਾਨ ਛੱਡਣਾ ਜੀ, ਅਸੀਂ ਅਸੀਂ ਆਪ ਪਹੁੰਚਾਉਣਾ ਜੀ।
ਅੱਛਾ, ਤੁਸੀਂ ਆਪ ਜਾਣੀ ਹਰ ਇੱਕ ਜਾਣੀ ਹੈਂਡ ਟੂ ਹੈਂਡ ਜਾ ਕੇ ਹਰ ਘਰ ਦੇ ਵਿੱਚ ਹਰ ਬੰਦੇ ਦੇ ਕੋਲ ਪਹੁੰਚ ਕਰੋਗੇ ਨਾ?
ਹਾਂਜੀ, ਹਰ ਘਰ ਵਿੱਚ ਅਸੀਂ ਆਪ ਪਹੁੰਚਾਵਾਂਗੇ ਜੀ। ਅਸੀਂ ਪੈਕਿੰਗ ਕੀਤੀ ਉਹ ਸੌ ਲਿਫਾਫਾ ਸਾਡੇ ਕੋਲ ਜੀ।
ਜੀ।
ਕਿੱਟਾਂ ਬਣਾਈਆਂ ਆ ਜਿੱਦਾਂ, ਉਹਦੇ 'ਚ ਹਰ ਇੱਕ ਚੀਜ਼ ਜਿਹੜੀ ਘਰ ਦੇ ਵਿੱਚ ਲੋੜ ਆ, ਸਭ ਵਿੱਚ ਹੀ ਆ।
ਹਾਂਜੀ, ਕਿੱਟਾਂ ਬਣਾਈਆਂ, ਮਤਲਬ ਪੈਕਿੰਗ ਕੀਤੀ ਹੋਆ ਜੀ। ਹਾਂਜੀ, ਦਸ ਕਿਲੋ ਪੇੜਾ ਸਾਡੇ ਕੋਲ ਜੀ।
ਅੱਛਾ, ਪੇੜਾ ਵੀ ਆ।
ਪੇੜਾ, ਹਾਂਜੀ।
ਹਾਂਜੀ, ਦਸ ਕਿਲੋ ਪੇੜਾ ਆ ਤੇ ਦੁੱਧ ਵੀ ਆ ਜੀ ਸਾਡੇ ਕੋਲ, ਤੇ ਰਸ ਆ ਜੀ, ਬਿਸਕੁਟ ਆ ਨਿਆਣਿਆਂ ਦੇ ਵਾਸਤੇ ਜੀ।
ਜੀ ਜੀ।
Telecast
ਹਾਂਜੀ, ਤਾਂ ਕਰਕੇ ਜੀ।
ਵੀਰਾਂ ਜੀ ਕੀ ਹਾਲ ਹੈ? ਅੱਛਾ, ਇਹਦਾ ਮਤਲਬ ਭਰਾ ਦੇਖਦੇ ਆ ਵੀਡੀਓ।
ਸਾਡੇ ਆ ਲੰਬੜਦਾਰ ਆ ਜੀ।
ਵਾਹ ਜੀ ਵਾਹ। ਤੇ ਤੁਸੀਂ ਕਿਹੜੀ ਜਗ੍ਹਾ ਤੋਂ?
ਇਹ ਨਾਲੇ ਸਾਡੇ
ਅਸੀਂ ਸਾਰੇ ਇਕੱਠੇ ਹੀ ਆ ਜੀ, ਪਿੰਡ
ਅੱਛਾ, ਇਕੱਠੇ ਹੀ ਆ ਸਾਰੀ ਫੈਮਿਲੀ
ਇਕੱਠੇ ਆ ਸਾਡਾ ਜੀ।
ਕੋਟ ਰਾਂਝਾ ਜੀ।
ਇਕੱਠੀ ਆ। ਇਹ ਸਾਰੀਆਂ ਸੰਗਤਾਂ ਨਵੇਂ ਸ਼ਹਿਰ ਤੋਂ ਆ ਰਹੀਆਂ ਆ ਤੇ ਨਵੇਂ ਸ਼ਹਿਰ ਤੋਂ ਸਾਰੀਆਂ ਸੰਗਤਾਂ ਜਾ ਰਹੀਆਂ ਫਿਰੋਜ਼ਪੁਰ, ਫਿਰੋਜ਼ਪੁਰ ਜਾ ਰਹੇ ਆ, ਫਿਰੋਜ਼ਪੁਰ ਜਾ ਰਹੇ ਆ ਤੇ ਨਾਲ ਇਹਨਾਂ ਮੇਰੇ ਭਰਾਵਾਂ ਦੇ ਨਾਲ ਸਾਡੇ ਬਾਬੇ ਵੀ ਜਾ ਰਹੇ ਆ। ਹਾਂਜੀ ਬਾਬੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਅਸੀਂ ਤਾਂ ਹੜ੍ਹ ਪੀੜਤ ਵਾਲੇ ਸਮਾਨ ਲੈ ਕੇ ਚੱਲੇ ਆ।
ਜੀ ਮੈਂ ਦੱਸਿਆ ਜੀ ਜੀ।
ਉਹ ਆਪਣੇ ਭਰਾ ਆ। ਅਸੀਂ ਕਹਿੰਦੇ ਵੀ ਚਲੋ ਉਹਨਾਂ ਨੂੰ ਵੀ ਹੁਣ ਹੜ੍ਹ ਪਾਣੀ ਆਇਆ, ਉਹਨਾਂ ਦੀ ਕੋਈ ਮਦਦ ਕਰੀਏ।
ਜੀ ਜੀ ਜੀ।
ਉਸ ਵਾਲੇ ਪੱਠਾ ਪੇੜਾ ਤੇ ਲੰਗਰ ਪਾਣੀ ਜੋ ਹੋ ਤੇ ਸਰਿਆ ਹੋ ਸਕੇ ਲੈ ਚੱਲੇ।
ਜੀ ਚਲੋ
ਜਦੋਂ ਪਾਣੀ ਘਟੂਗਾ ਅਸੀਂ ਫੇਰ ਵੀ ਗੇੜਾ ਮਾਰਾਂਗੇ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂ, ਆਪਣੇ ਭੈਣ ਭਰਾ ਆ ਸਾਰੇ, ਇਹ ਅੱਜ ਉਹ ਦੁਖੀ ਆ, ਅਸੀਂ ਕੁਝ ਹੈ ਕਿ ਠੀਕ ਹੈ, ਅਸੀਂ ਉਹਨਾਂ ਦੀ ਮਦਦ ਕਰਨੀ ਚਾਹੀਦੀ ਸਾਨੂੰ, ਕਰਦੇ ਆ, ਫੇਰ ਵੀ
ਚਲੋ ਮਾਰਨਾ ਚਾਹੀਦਾ ਸਾਡੇ ਆਪਣੇ ਭਰਾ, ਭੈਣ ਭਰਾ ਆਪਣਾ। ਬਿਲਕੁਲ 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 ਜੀ ਜੀ ਬਿਲਕੁਲ ਬਾਬਾ ਜੀ, ਬਿਲਕੁਲ ਬਿਲਕੁਲ।
ਸਾਡੇ ਕੋਲ ਜਿੱਦਾਂ ਹੁਣ ਭਾਜੀ
ਕਰਾਂਗੇ।
ਹਾਂਜੀ
ਦੋ ਟਰਾਲੀਆਂ ਦੋ ਟਰਾਲੀਆਂ ਤੂੜੀ ਦੀਆਂ ਹੈ ਜੀ, ਤੇ ਬਾਕੀ ਸੌ ਕਿੱਟ ਤਿਆਰ ਕੀਤੀ ਹੈ ਰਾਸ਼ਨ ਦੀ।
ਜੀ ਭਾਜੀ। ਕਿੱਟ ਦੇ ਵਿੱਚ ਕੀ ਕੀ ਹੈ?
ਕਿੱਟ ਦੇ ਵਿੱਚ ਜਿੱਦਾਂ ਜੀ ਤੇਲ, ਹਲਦੀ, ਨਮਕ, ਜਾਣੀ ਖੰਡ, ਚਾਹ ਪੱਤੀ, ਪੂਰੀ ਪੈਕਿੰਗ ਕੀਤੀ ਆ, ਨਹਾਉਣ ਵਾਲਾ ਸਾਬਣ, ਕੱਪੜੇ ਧੋਣ ਵਾਲਾ ਸਰਫ ਦਾ ਪੈਕਟ, ਤੇ ਉਹ ਕਿੱਟਾਂ ਬਣਾਈਆਂ ਆ ਜਾਣੀ ਕਿ ਕਰਿਆਨੇ ਦੀਆਂ।
ਅੱਛਾ, ਪੂਰੀ ਪੈਕਿੰਗ ਕੀਤੀ ਹੈ। ਠੀਕ ਹੈ,
ਉਹ ਫਿਰ ਜਿੱਦਾਂ ਜਿਹੜੇ ਲੋੜਵੰਦ ਪਰਿਵਾਰ ਆ, ਉਹ ਅਸੀਂ ਉਹਨਾਂ ਨੂੰ ਆਪਣੇ ਹੱਥੀਂ ਦੇਣੀਆਂ ਚਾਹੁੰਦੇ ਆ ਕੋਲ ਜਾ ਕੇ।
ਬਹੁਤ ਵਧੀਆ, ਬਹੁਤ ਵਧੀਆ ਗੱਲ ਆ, ਬਹੁਤ ਬਹੁਤ ਵਧੀਆ, ਬਹੁਤ ਨੇਕ ਕਮਾਈ ਜਿਹੜਾ ਕਰਦੇ ਪਏ ਆ।
ਹਾਂਜੀ, ਤੇ ਦਸ ਦਸ ਕਿਲੋ ਦੇ ਸੌ ਪੈਕਟ ਸਾਡੇ ਕੋਲ ਜਿਹੜੇ ਪੇੜੇ ਦੇ ਆ, ਉਹ ਵੀ ਅਸੀਂ ਦਸ ਦਸ ਕਿਲੋ ਦੀ ਕਿੱਟ ਬਣਾਈ ਹੋਈ ਆ।
ਦਸ ਦਸ ਕਿਲੋ ਦੇ
ਹਾਂਜੀ, ਇੱਕ ਘਰ ਵਾਸਤੇ ਦਸ ਕਿਲੋ ਪੇੜਾ ਵਾਪਸ ਪੈਕਿੰਗ ਕੀਤੀ ਆ ਪ੍ਰੋਪਰ ਉਹ ਜਿਆ।
ਪੇੜਾ ਪੈਕਿੰਗ ਕੀਤੀ ਹੈ। ਚਲੋ ਬਹੁਤ ਵਧੀਆ।
ਤੇ ਬਾਕੀ ਪਾਣੀ ਦੇ ਸਾਡੇ ਕੋਲ ਦੁੱਧ ਦੀਆਂ ਪੇਟੀਆਂ ਆ।
ਸੁੱਕੇ ਦੁੱਧ ਦੀਆਂ
ਨਹੀਂ ਹਾਂਜੀ, ਉਹ ਤਿੰਨ ਮਹੀਨੇ ਜਿਹੜਾ ਚੱਲਦਾ ਆ, ਹਾਂਜੀ ਉਹਦੀਆਂ ਆ ਜੀ।
ਤਿੰਨ ਮਹੀਨੇ ਚੱਲਦਾ।
ਹਾਂਜੀ, ਬਾਕੀ
ਚਲੋ ਅੱਛਾ,
ਰਾਸਵਾ ਬ੍ਰੈਡ ਵਾ ਜੀ।
ਬਾਕੀ ਮਹਾਰਾਜ ਕਿਰਪਾ ਕਰੇ, ਫਿਰ ਜਦੋਂ ਵੀ ਪਾਣੀ ਲਹਿੰਦਾ ਆ ਜ਼ਰੂਰ ਵੱਧ ਚੜ੍ਹ ਕੇ ਆਵਾਂਗੇ।
ਬਿਲਕੁਲ ਆਪਾਂ ਜਿੰਨੇ ਮੇਰੇ ਭੈਣ ਭਰਾ ਤੇ
ਜਿੰਨੇ ਮੇਰੇ ਭੈਣ ਭਰਾ ਆ, ਹੌਸਲਾ ਨਹੀਂ ਛੱਡਣਾ।
ਹੂੰ
ਇਹ ਬਹੁਤ ਮਾੜਾ ਜਿਹੜਾ ਸਮਾਂ ਇਸ ਟਾਈਮ ਪੰਜਾਬ ਤੇ ਚੱਲ ਰਿਹਾ ਆ, ਆਪਾਂ ਹੀ ਆਪਣੇ ਭਰਾਵਾਂ ਭੈਣਾਂ ਦੇ ਨਾਲ ਖੜਨਾ ਆ, ਬਜ਼ੁਰਗਾਂ ਦੇ ਨਾਲ ਖੜਨਾ ਆ। ਸਾਡੇ ਕੋਲ, ਮੈਂ ਭੁੱਲ ਗਿਆ ਸੀ ਦੱਸਣਾ, ਸਾਡੇ ਕੋਲ ਮੈਡੀਕਲ ਵੀ ਅਸੀਂ ਲੈ ਕੇ ਨਾਲ ਚੱਲੇ ਆ, ਦਵਾਈਆਂ ਵੀ ਸਾਡੇ ਕੋਲ ਆ, ਬੁਖਾਰ ਤੋਂ, ਉਲਟੀ ਤੋਂ, ਪੇਟ ਦੀ ਇਨਫੈਕਸ਼ਨ ਤੋਂ, ਉਹ ਵੀ ਅਸੀਂ ਲੈ ਕੇ ਜਾ ਰਹੇ ਆ।
ਯਾਰ ਬਾਕੀ ਦੇਖ ਦੇਖ ਕੇ ਨਾ ਹਾਲਾਤ ਬੰਦੇ ਨੂੰ
ਬਹੁਤ, ਹਾਂਜੀ, ਲੂੰ ਕੰਡੇ ਖੜੇ ਹੁੰਦੇ ਆ ਬਾਈ ਜੀ ਦੇਖ ਕੇ ਹਾਲਾਤ, ਕਿਉਂਕਿ ਆ ਹੁਣ ਸਾਰੇ ਜਿੰਨੇ ਮੁੰਡੇ ਸਾਡੇ ਸਾਰਿਆਂ ਨੇ ਬਹੁਤ ਸੇਵਾ ਕੀਤੀ ਆ ਵੱਧ ਚੜ ਕੇ, ਸਾਰਾ ਕਿੱਟਾਂ ਬਣਾਈਆਂ ਤੇ ਰੁੜ ਗਿਆ ਬਿਲਕੁਲ ਜੀ।
ਹੂੰ ਯੈਸ ਯਾਰ ਰੁੜ ਗਿਆ ਸਾਰਾ ਕੁਝ ਹੀ ਰੁੜ ਗਿਆ, ਸਭ ਕੁਝ ਹੀ ਰੁੜ ਗਿਆ ਉਹਨਾਂ ਦਾ, ਰਿਹਾ ਹੀ ਕੱਖ ਨਹੀਂ।
ਸਭ ਨੂੰ ਰਲ ਮਿਲ ਕੇ ਜਾਣੀ ਜਿਹੜਾ ਜਿੰਨੇ ਜੋਗਾ ਵੀ ਹੈਗਾ ਆ ਕੇ ਮਦਦ ਨੂੰ ਆਉਣਾ ਚਾਹੀਦਾ ਜੀ, ਆਪਾਂ ਤਾਂ ਇਹ
ਅਸੀਂ ਦੁਬਾਰਾ ਵੀ ਜਾਵਾਂਗੇ ਹੁਣ
ਬਿਲ ਬਿਲਕੁਲ ਬਿਲਕੁਲ ਜਿੰਨੇ ਮੇਰੇ ਭੈਣ ਭਰਾ ਸੁਣਦੇ ਆ
ਗੱਲ ਕਹਿੰਦੇ ਆ।
ਪਾਣੀ ਘਟੇ ਦੇ ਬਾਅਦ ਚ ਵੀ।
ਨਾ, ਆਪਾਂ ਸਾਰੇ ਵੈਸੇ ਸਾਰੇ ਲੱਗੇ ਆ, ਚਲੋ ਆਪਣੇ ਆਪਣੇ ਐਂਡ ਤੇ ਸਾਰੇ ਆਪਣੇ ਲੱਗੇ ਹੋਆ ਸੇਵਾ ਕਰਨ।
ਬਿਲਕੁਲ ਜੀ,
ਬਾਕੀ ਜਦੋਂ ਪਾਣੀ ਉੱਤਰ ਵੀ ਜਾਣਾ ਉਦੋਂ ਵੀ ਆਪਾਂ ਸਾਰੇ ਨੇ ਇਦਾਂ ਹੀ ਇਕੱਠੇ ਰਹਿਣਾ।
ਜਿੰਨੇ ਜੋਗੇ ਹੈਗੇ ਆ ਅਸੀਂ ਤਾਂ ਇਹ ਕਹਿੰਦੇ ਵੀ ਜ਼ਰੂਰ ਆਓ,
ਫੇਰ ਦੂਰ ਪੱਧਰੇ ਕਰਨ ਲਈ ਉਹਨਾਂ ਨੂੰ ਡੀਜ਼ਲ ਵੀ ਭੇਜਾਂਗੇ,
ਨਾ ਨਾ ਬਿਲਕੁਲ ਇਕੱਠੇ
ਭੇਜਾਂਗੇ ਭੇਜਾਂਗੇ,
ਤੇਲ ਵੀ
ਰਵਾਂਗੇ ਆਪਾਂ ਸਾਰੇ ਨੇ।
ਤੇਲ
ਭੇਜਾਂਗੇ ਨਾਲ,
ਬਿਲਕੁਲ ਬਾਬਾ ਜੀ ਉਹਨਾਂ ਨੇ ਬਹੁਤ ਸੋਹਣੀ ਗੱਲ ਕੀਤੀ ਆ ਬਈ ਜਦੋਂ ਪਾਣੀ ਉੱਤਰ ਗਿਆ ਨਾ,
ਭੇਜਾਂਗੇ, ਜ਼ਰੂਰ ਭੇਜਾਂਗੇ।
ਉੱਤਰ ਜਵੇ ਮਿੱਟੀ
ਮਿੱਟੀ ਵੀ ਆਪਾਂ ਜਿਹੜੀ ਅੰਦਰੋਂ ਕੱਢਣੀ ਆ ਕੇ ਸਾਰਿਆਂ ਨੇ ਰਲ ਮਿਲ ਕੇ ਕਰਨੀ, ਡਿਊਟੀਆਂ ਲੱਗਣੀਆਂ,
ਰਲ ਮਿਲ ਕੇ ਕਰਾਵਾਂਗੇ। ਡੀਜ਼ਲ ਦਾ ਤੇਲ ਤੇਲ
ਬਿਲਕੁਲ ਬਿਲਕੁਲ।
ਭਾਜੀ, ਇੱਕ ਅਸੀਂ ਤੁਹਾਡੇ ਮਾਧਿਅਮ ਰਾਹੀਂ ਨਾ ਸੰਦੇਸ਼ ਦੇਣਾ ਚਾਹੁੰਦੇ ਆ ਸੇਵਾ ਦੇਖੋ, ਬਹੁਤ ਲੋਕ ਸਾਤੋਂ ਅਸੀਂ ਥੋੜੀ ਲੈ ਕੇ ਆਏ, ਸਾਤੋਂ ਵੀ ਵੱਧ ਤੋਂ ਵੱਧ ਲੈ ਕੇ ਆ ਰਹੇ ਹਨ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਜਿਹੜਾ ਰਾਸ਼ਨ ਆ, ਇਹ ਜਿਹੜੇ ਲੋੜਵੰਦ ਆ ਉਹਨਾਂ ਦੇ ਹੱਥਾਂ 'ਚ ਜ਼ਰੂਰ ਜਾਵੇ ਸਾਡੀ ਉਹਨਾਂ ਲੋਕਾਂ ਨੂੰ ਬੇਨਤੀ ਆ ਜਿਨ੍ਹਾਂ ਦੇ ਰੱਬ ਨੇ ਹਜੇ ਸੁੱਖ ਸ਼ਾਂਤੀ ਬਖਸ਼ੀ ਆ, ਉਹ ਬੰਦਿਆਂ ਨੂੰ ਜਿਨ੍ਹਾਂ ਨੂੰ ਨਹੀਂ ਲੋੜ, ਉਹ ਵੀ ਜੇ ਸਾਡੇ ਕੋਲੋਂ ਲੈ ਕੇ ਉਹ ਵੀ ਲੋੜਵੰਦਾਂ ਤੱਕ ਜ਼ਰੂਰ ਪਹੁੰਚਾਉਣ।
ਜੀ। ਪਲੀਜ਼।
ਇਹ ਨਹੀਂ ਨਾ ਹੋਵੇ ਵੀ, ਕਿਉਂਕਿ ਅਸੀਂ ਵੀ ਇੱਕ ਦੋ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ ਵੀ ਉਹ ਕੁਛ ਕੁ ਬੰਦੇ ਆ ਜਿਹੜੇ ਇਦਾਂ ਦੇ ਵੀ ਆ ਵਿੱਚ ਜਿਹੜੇ ਆਪਣਾ ਹੀ ਘਰ ਇਕੱਠਾ ਕਰ ਰਹੇ ਨੇ, ਜਿਨ੍ਹਾਂ ਤੇ ਕੋਈ ਕੁਦਰਤੀ ਆਫਤ ਹਾਂਜੀ, ਇਹ ਵਿੱਚ ਵੀਡੀਓ ਆਈਆਂ ਆ, ਹੋਰ ਵੀ ਲੈ ਕੇ ਜਾਂਦੇ ਆ।
ਜੀ ਭਾਜੀ, ਵੀਡੀਓ ਵੀਡੀਓ ਆਈਆਂ ਇਹ?
ਉਹ ਲੋਕਾਂ ਦੇ ਜਿਹੜੇ ਲੋੜਵੰਦ ਆ ਉਹਨਾਂ ਦੇ ਤੱਕ ਜ਼ਰੂਰ ਪੁੱਜੇ, ਕਿਉਂਕਿ ਇਹ ਵਿੱਚ ਕੁਝ ਇਦਾਂ ਦੀਆਂ ਵੀ ਆਈਆਂ ਆ ਵੀ ਵਿੱਚ ਕੁਝ ਇਹੋ ਜਿਹੇ ਬੰਦੇ ਆ ਗਏ ਆ ਜਿਹੜੇ ਵੀ ਆਪਣੇ ਘਰ ਇਕੱਠੇ ਕਰ ਰਹੇ ਨੇ, ਜਿਨ੍ਹਾਂ ਤੇ ਕੁਦਰਤੀ ਆਫਤ ਨਹੀਂ ਆਈ। ਸਾਡੀ ਉਹਨਾਂ ਲੋਕਾਂ ਨੂੰ ਬੇਨਤੀ ਆ ਵੀ ਜੇ ਤੁਹਾਡੇ ਤੱਕ ਨਹੀਂ ਕੁਦਰਤੀ ਆਫਤ ਆਈ, ਜੇ ਕੋਈ ਆਉਂਦੀ ਆ ਤਾਂ ਅਸੀਂ ਬਾਕੀ ਸਾਰਾ ਪੰਜਾਬ ਉਹਨਾਂ ਦੀ ਮਦਦ ਕਰਨ ਨੂੰ ਖੜਾ ਆ, ਉਹ ਜ਼ਰੂਰ ਕਰੂਗਾ।
ਬਹੁਤ ਵਧੀਆ ਮੈਸੇਜ ਆਇਆ ਵੀ, ਤੇ ਸਾਰੇ ਭੈਣ ਭਰਾ ਹੈਲਪ ਕਰੋ ਯਾਰ, ਜੇ ਉਹਨਾਂ ਨੂੰ ਵੀ ਲੋੜ ਉਹ ਵੀ ਲੈ ਜਾਣ, ਪਰ ਉਹ ਜਿੰਨੀ ਲੋੜ ਲੈ ਲੈਣ, ਪਰ ਬਾਕੀਆਂ ਲਈ ਤਾਂ ਰਹਿਣ ਦਿਓ
ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਜ਼ਰੂਰ ਪੁੱਜੇ।
ਜੀ ਜੀ। ਚਲੋ,
ਦੋ ਸੌ ਕਿਲੋਮੀਟਰ ਤੇ ਉੱਥੇ ਪਹੁੰਚ ਰਹੇ ਹਾਂ।
ਹਾਂਜੀ
ਜੀ,
ਦੋ ਸੌ ਕਿਲੋਮੀਟਰ ਤੇ ਪਹੁੰਚ ਰਹੇ ਉੱਥੇ ਅਸੀਂ।
ਬਿਲਕੁਲ ਬਿਲਕੁਲ।
ਅਸੀਂ ਕਿਹਾ ਜੋ ਵੀ ਹੈਗਾ ਸਰਦਾ ਦੇ ਕੇ ਆਈਏ ਉਹਨਾਂ ਨੂੰ।
ਚਲੋ, ਬਹੁਤ ਪਰਮਾਤਮਾ, ਪਹਿਲਾਂ ਤਾਂ ਜੀ ਸਾਰੇ ਰਲ ਮਿਲ ਕੇ ਅਰਦਾਸ ਕਰੋ। ਮੈਂ ਵੀਡੀਓ 'ਚ ਪਿੱਛੇ ਵੀ ਇਹ ਗੱਲ ਕਰ ਰਿਹਾ ਵੀ ਅਰਦਾਸ ਜ਼ਰੂਰੀ ਆ, ਸੇਵਾ ਵੀ ਜ਼ਰੂਰੀ ਆ, ਤੇ ਪਰਮਾਤਮਾ ਇਹ ਬਿਪਤਾ ਦੇ ਵਿੱਚੋਂ ਕੱਢੋ ਜਲਦੀ ਜਲਦੀ, ਤੇ ਅਸੀਂ ਪਹਿਲਾਂ ਵਰਗੇ ਜਿੱਦਾਂ ਪਹਿਲੇ ਹੱਸਦੇ ਖੇਡਦੇ ਸੀ ਉਹੋ ਜਿਹਾ ਮੁੜ ਕੇ ਮਾਹੌਲ। ਵੈਸੇ ਉਹਨਾਂ ਨੇ ਆਪਣੇ ਮੂੰਹ ਦੇ ਉੱਤੇ ਨਾ ਇਹ ਗੱਲ ਆਉਣ ਨਹੀਂ ਦਿੱਤੀ, ਬੜੇ ਦਲੇਰ ਆ, ਸਾਰਾ ਕੁਝ ਰੋੜਨ ਦੇ ਬਾਵਜੂਦ ਵੀ ਤੁਹਾਨੂੰ ਪੁੱਛਣਗੇ ਭਾਜੀ ਖਾਣਾ ਪੀਣਾ ਕੋਈ ਚਾਹ ਪਾਣੀ ਪਿਲਾਈਏ, ਇੱਡੇ ਜਿਗਰੇ।
ਬੁਲਾਉਂਦੇ ਆ, ਬੁਲਾਉਂਦੇ।
ਸਵੇਰੇ ਵੀ ਅਸੀਂ ਗੁਰਦੁਆਰਾ ਸਾਹਿਬ ਤੇ ਅਰਦਾਸ ਕਰਕੇ ਬਾਤ ਲੈ ਕੇ ਤੁਰੇ ਆ, ਪ੍ਰਸ਼ਾਦ ਵੰਡ ਕੇ ਉੱਥੇ ਤੁਰੇ ਆ।
ਕਿ ਜਿਹੜੇ ਸਾਡੇ ਵੀਰ ਭਰਾਵਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਜਾਣੀ ਕਿ ਅਸੀਂ ਮੁੜ ਦੁਬਾਰਾ ਖੜੇ ਕਰ ਸਕੀਏ। ਅਸੀਂ ਉਹਨਾਂ ਨੂੰ ਮੁੜ ਉਦਾਂ ਹੀ ਦੇਖਣਾ ਚਾਹੁੰਦੇ ਆ ਜਿੱਦਾਂ ਉਹਨਾਂ ਦਾ ਸੀਗਾ, ਉਹਨਾਂ ਦੇ ਚਿਹਰੇ ਤੇ ਉਹੀ ਹਾਸੇ ਹਨਾ। ਫਸਲਾਂ ਤੇ ਬਹੁਤ ਉਮੀਦਾਂ ਹੁੰਦੀਆਂ, ਕਿਸੇ ਕਿਸੇ ਪਰਿਵਾਰ ਦੇ ਵਿੱਚ ਹੁੰਦਾ ਵੀ ਕਿਸੇ ਨੂੰ ਆਸ ਹੁੰਦੀ ਆ ਜ਼ਿਮੀਂਦਾਰ ਨੂੰ ਵੀ ਕੋਈ ਨਵੀਂ ਨਵੀਂ ਮਸ਼ੀਨਰੀ ਲੈਣੀ ਆ, ਬੰਦਾ ਕਹਿੰਦਾ ਵੀ ਫਸਲ ਚੱਕ ਕੇ ਲਵਾਂਗੇ। ਕਿਸੇ ਨੇ ਧੀ ਵਿਆਹਣੀ ਆ, ਬੰਦਾ ਕਹਿੰਦਾ ਫਸਲ ਚੱਕ ਕੇ ਵਿਆਹਾਂਗੇ। ਕਿੰਨਾ ਕੰਮ ਜਾਣੀ ਕਿ ਖਰਾਬ ਹੋ ਗਿਆ ਜਿਹੜਾ ਇਹ, ਜਾਣੀ ਕਿ ਬਹੁਤ ਜਾਣੀ ਪੰਜਾਬ ਦੇ ਉੱਤੇ ਇਸ ਟਾਈਮ ਭਾਰਾ ਸਮਾਂ ਚੱਲ ਰਿਹਾ। ਇਹ ਸਾਰਿਆਂ ਦੇ ਸਾਥ ਨਾਲ ਹੀ ਨਜਿੱਠਿਆ ਜਾਣਾ ਆ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ, ਵੱਧ ਚੜ ਕੇ ਜਿੰਨੇ ਵੀ ਜੋਗੇ ਹੈਗੇ ਆ ਵੀਰ ਨਾਲ ਖੜੋ, ਹੈਲਪ ਕਰੋ। ਤੁਹਾਡਾ ਫਿਰ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਰਾਹੀਂ ਸਾਰਿਆਂ ਦਾ, ਜਿਹੜੇ ਸੇਵਾ ਕਰ ਰਹੇ ਨੇ ਵੀਰ ਮੇਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਬੇ ਇਦਾਂ ਪੈਣੀ ਇਹ, ਇਦਾਂ ਕਰੋ, ਇਹ ਆ ਬਾਹਾਂ ਬਾਹਰ ਕੱਢ ਲੈ, ਪਰਨਾ ਦੇਖਿਓ ਪਰਨਾ ਨਾ ਲੱਗੇ। ਨਾ ਨਾ, ਇੱਧਰ ਦੀ, ਇੱਧਰ ਦੀ। ਹਾਂ, ਦੂਜਾ ਹੱਥ ਵੀ ਕੱਢੋ ਇੱਧਰ ਦੀ। ਆਹ ਵਾਹ, ਆ ਦੇਖੋ ਪਰਨਾ, ਦੇਖਿਓ ਦੇਖੋ ਪਰਨਾ ਦੇਖਿਓ। ਆ ਬੈਲਟਾਂ ਖੋਲਣੀਆਂ ਪੈਣੀਆਂ ਥੋੜੀਆਂ ਆਈਆਂ। ਹਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਹਾਂਜੀ, ਆਹ ਲਾ ਲਓ ਇਦਾਂ ਭਾਜੀ।
ਬਸ ਸਹੀ ਆ।
ਚਲੋ ਹਾਂਜੀ, ਠੀਕ ਆ ਬਾਬੇ।
ਠੀਕ ਆ ਜੀ।
ਹਾਂਜੀ ਹਾਂਜੀ, ਠੀਕ ਆ ਬਾਬੇ, ਠੀਕ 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 ਆ, ਆ ਜਾਓ।
ਮੈਨੂੰ ਵੀ ਦੇ ਦਿਓ ਯਾਰ ਕੋਈ।
ਉਧਰੋਂ ਲੈ ਲਓ ਭਾਈ, ਦੂਜੀ ਬੈਲਟ ਲੈ ਲਓ। ਗਿੱਦੜ ਪਿੰਡੀ ਤੇ ਸਤਲੁਜ ਵਾਲਾ ਪੁਲ ਜਿਹੜਾ ਹੈ ਨਾ, ਰੇਲਵੇ ਵਾਲਾ ਪੁਲ ਆ, ਤੇ ਦੂਜਾ ਪਾਸੇ ਹੈਗੇ ਆ ਜਿਹਦੇ ਨਾਲ ਟ੍ਰੈਫਿਕ ਜਾਂਦੀ ਗੱਡੀਆਂ ਵਾਲਾ ਪੁਲ ਆ, ਤੇ ਇਹ ਹੈਗਾ ਰੇਲਵੇ ਵਾਲਾ। ਤੇ ਇਹ ਜਿਹੜਾ ਪਾਣੀ ਆ ਨਾ, ਇਹ ਵੀ ਬਹੁਤ ਇਹਦਾ ਲੈਵਲ ਇੱਥੇ ਵੱਧ ਚੁੱਕਾ ਆ, ਤੇ ਪੁਲ ਨੂੰ ਪੁਲ ਦੇ ਥੱਲਿਓਂ ਜਿਹੜੀ ਹੈ ਨਾ ਸਫਾਈ ਹੋ ਰਹੀ ਆ। ਤੇ ਆਜੋ ਦਿਖਾਉਂਦੇ ਆ ਤੁਹਾਨੂੰ। ਤੇ ਪਿੱਛੋਂ ਕਹਿੰਦੇ ਪਾਣੀ ਜਿਹੜਾ ਹੈ ਨਾ ਹੋਰ ਬਹੁਤ ਛੱਡ ਦਿੱਤਾ ਆ। ਸਤਲੁਜ ਪੁਲ ਦੇ ਉੱਪਰ ਦੀ ਅਸੀਂ ਜਾ ਰਹੇ ਹਾਂ, ਇਹ ਹੈਗਾ ਰੇਲਵੇ ਵਾਲਾ ਪੁਲ। ਤੇ ਇਹ ਸੰਗਤਾਂ ਇੱਥੇ ਦੇ ਲੋਕਲ, ਜਿਹੜੇ ਮੇਰੇ ਭਰਾ ਇੱਥੇ ਦੇ ਲੋਕਲ ਰਹਿਣ ਵਾਲੇ ਬਸ਼ਿੰਦੇ ਆ, ਤੇ ਇੱਥੇ ਜਿਹੜਾ ਪਾਣੀ ਆ ਨਾ, ਇਹ ਤਕਰੀਬਨ ਪੁਲ ਦੇ ਨਾਲ ਹੀ ਲੱਗ ਚੁੱਕਾ ਆ। ਤੇ ਇਹਦੇ ਥੱਲੇ ਜਿਹੜਾ ਸਫਾਈ ਹੋਣ ਵਾਲੀ ਸੀ, ਗਾਰ ਬਹੁਤ ਸੀਗੀ, ਘਾਹ ਬਹੁਤ ਸੀ, ਜਿਹੜੀ ਬੂਟੀ ਹੁੰਦੀ ਆ ਉਹ ਬਹੁਤ ਸੀ, ਉਹਦੀ ਸਫਾਈ ਹੋ ਰਹੀ ਆ। ਤੇ ਆਜੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਤੇ ਕਿਉਂ ਪਾਣੀ ਵਧਿਆ ਇੱਥੇ। ਬਹੁਤ ਤੁਹਾਨੂੰ ਪਤਾ ਹੀ ਆ, ਪਿੱਛੇ ਮੀਂਹ ਬਹੁਤ ਪੈ ਰਿਹਾ, ਪਾਣੀ ਛੱਡ ਬਹੁਤ ਹੋ ਰਿਹਾ ਆ। ਅੱਛਾ ਜੀ।
ਦੂਜੀ ਗੱਲ, ਜਿੱਦਾਂ ਆਹ ਪੁਲ ਨਵਾਂ ਹੁਣ ਬਣਿਆ ਹੋਇਆ ਵਾ ਜੀ, ਉਹ ਜਿਹੜਾ ਪੁਲ ਬਣਿਆ ਹੋਇਆ ਜਿੱਦਾਂ ਉਹਦੇ ਤੇ ਇਹਨੇ ਇਹਦੀ ਸਪੇਨ ਆ ਥੱਲੇ, ਇਹਦੇ ਸਪੇਨਾਂ ਦੇ ਥੱਲੇ ਆਣ ਕੇ ਸਪੈਦੇ ਫਸੇ ਹੋਏ ਆ ਹੁਣ ਜੀ।
ਉਹ ਜਿਹੜਾ ਅੱਛਾ, ਸਫੈਦਾ ਜਿਹੜਾ ਪਿੱਛੋਂ ਰੁੜ ਕੇ ਆ ਰਿਹਾ
ਹਾਂ, ਸਾਹਮਣੇ ਆ ਰਿਹਾ ਵਾ, ਜਿੱਦਾਂ ਢਾਲ ਆਈ ਸੀ ਉੱਥੋਂ ਸਪੈਦਾ ਰੁੜ ਕੇ ਆਉਂਦਾ ਵਾ, ਇਹਦੇ ਸਪੇਨ ਆ ਨੀਵੇਂ, ਉਹ ਸਪੇਨਾਂ ਦੇ ਥੱਲੇ ਸਪੈਦਾ ਅੜ ਜਾਂਦਾ ਜੀ। ਜਿੱਦਾਂ ਆਹ ਹੁਣ ਨਵਾਂ ਪੁਲ ਬਣਿਆ ਵਾ, ਉਸ ਤਰੀਕੇ ਨਾਲ ਬਣਿਆ ਹੋਵੇ ਤੇ ਇਹ ਨਹੀਂ ਫਸ ਸਕਦੇ ਜੀ।
ਤੇ ਪਾਣੀ ਵਿੱਚ ਜਿਹੜੇ ਰੁੜ ਕੇ ਦਰਖਤ ਆਉਂਦੇ ਆ ਨਾ, ਉਹੀ ਇਹਨਾਂ ਦੇ ਥੱਲੇ ਫਸ ਜਾਂਦੇ ਆ ਆ ਕੇ, ਤੇ ਉਸ ਤੋਂ ਬਾਅਦ ਫਿਰ ਇਹਨੂੰ ਲੱਗ ਜਾਂਦੀ ਡਾਫ, ਤੇ ਡਾਫ ਲੱਗਣ ਦੇ ਨਾਲ ਪਾਣੀ ਜਿਹੜਾ ਆ ਉਹ ਜ਼ਿਆਦਾ ਉਛਾਲ ਮਾਰ ਲੈਂਦਾ ਇੱਥੇ। ਤੇ ਆਹ ਦੇਖੋ, ਆਹ ਇੱਦਾਂ ਦਰਖਤ ਲੱਗਾ ਆ ਨਾ ਥੱਲੇ।
ਹਾਂਜੀ ਹਾਂਜੀ, ਇਹ ਦਰਖਤ ਹੀ ਨੁਕਸਾਨ ਕਰਾ ਰਹੇ ਆ ਜੀ ਸਾਡਾ, ਜੋ ਕਰਾ ਰਹੇ ਆ। ਵੇਖੋ, ਇਹ ਜਿਹੜੇ ਸਪੇਨ ਆ, ਇਹਨਾਂ ਦੇ ਸਪੇਨ ਉੱਚੇ ਹੋਣੇ ਚਾਹੀਦੇ ਆ ਜੀ, ਜਿੱਦਾਂ ਆਹ ਹਾਂ, ਗਾਡਰ ਜਿਹੜੇ ਆ, ਗਾਡਰ ਜੀ, ਇਹ ਜਿਹੜੇ ਚਾਰ ਤੋਂ ਪੰਜ ਫੁੱਟ ਉੱਚੇ ਹੋ ਜਾਣ ਤੇ ਸਾਡਾ ਫਾਇਦਾ ਹੋ ਸਕਦਾ।
ਸਪੇਨ ਮੀਨਸ ਜਿਹੜੇ ਗਾਡਰ ਆ। ਹਾਂ
ਜਿੱਦਾਂ ਉਹ ਨਵਾਂ ਪੁਲ ਬਣਿਆ ਹੁਣ ਜੀ, ਉਹ ਦੇਖੋ ਸਾਹਮਣੇ ਉੱਚਾ ਵਾ, ਉਹਦੇ ਕਾਰਨ ਇਹ ਵੀ ਉੱਚਾ ਹੋ ਜਾਵੇ ਤੇ ਸਾਨੂੰ ਸਮੱਸਿਆ ਘੱਟ ਆ ਸਕਦੀ ਹੈ ਜੀ।
ਹਾਂ ਹਾਂ ਜੀ ਜੀ। ਤੇ ਬਾਕੀ ਬਾਈ ਅਸੀਂ ਜਦੋਂ ਵੀ ਇੱਥੇ ਪਰਮਿਸ਼ਨ ਲੈ ਕੇ ਆਏ ਆ, ਤੇ ਉੱਦਾਂ ਇੱਥੇ ਆਉਣਾ ਥੋੜਾ ਜਿਹਾ ਖਤਰਨਾਕ ਆ ਜ਼ਰੂਰੀ, ਕਿਉਂਕਿ ਇਹ ਜਿਹੜਾ ਪੁਲ ਆ ਨਾ, ਪੁਲ ਵੀ ਕਾਫੀ ਪੁਰਾਣਾ ਬਣਿਆ। ਜਿਹੜੇ ਉਹ ਤੁਸੀਂ ਪਿੱਲਰ ਦੇਖ ਰਹੇ ਨੇ, ਇਹਦੇ ਬਣੇ ਥੰਮ ਬਣੇ ਹੋ ਆ, ਉਹ ਪੁਰਾਣੀਆਂ ਇੱਟਾਂ ਦੇ ਬਣੇ ਹੋ ਆ। ਇਹ ਵੀ ਬਹੁਤ ਪੁਰਾਣੇ ਆ, ਬਹੁਤ ਪੁਰਾਣੇ ਆ ਨਾ ਇਹ।
ਹਾਂਜੀ, ਪੁਰਾਣੇ ਪੁਰਾਣੇ,
ਸੌ ਸਾਲ ਪਲੱਸ ਹੋ ਗਏ ਜੀ ਇਹ।
ਤੇ ਉੱਪਰ ਜਿਹੜਾ ਗਾਡਰ ਲੱਗਾ ਇਹ ਨਵਾਂ ਆ। ਭਾਜੀ ਤੁਸੀਂ ਸਫਾਈ ਕਰ ਰਹੇ ਆ ਥੱਲਿਓਂ?
ਹਾਂ, ਸਵੇਰ ਅੱਠ ਵਜੇ ਤੋਂ ਲੈ ਕੇ ਤੇ ਇੱਥੇ ਹੀ ਆ, ਸਾਡੀ ਰੋਟੀ, ਲੰਗਰ ਪਾਣੀ ਜੋ ਵੀ ਸਾਡਾ ਕੁਛ ਇੱਥੇ ਹੀ ਆ, ਇੱਥੇ ਹੀ ਆ।
ਹਾਂ, ਸਾਰਾ ਕੁਝ ਇੱਥੇ ਹੀ ਆ। ਤੇ ਕਿੰਨਾ ਕੁ ਔਖਾ ਆ ਥੱਲੇ ਜਾ ਕੇ ਕੰਮ ਕਰਨਾ ਜਾਂ ਸਫਾਈ ਕਰਨਾ? ਆ ਜਾਓ ਇੱਧਰ ਆਇਓ।
ਔਖਾ ਔਖਾ ਜਿੱਦਾਂ ਪਲੇਨ ਦੀ ਸਵਾਰੀ ਆ, ਜਿੱਦਾਂ ਮੇਰਾ ਦੂਜਾ ਜਨਮ ਆ, ਚੀਜ਼ ਤਾਂ ਇਹੀ ਆ, ਪਰ ਰਿਸਕੀ ਆ।
ਜੀ ਜੀ, ਰਿਸਕੀ ਜੋਬ ਆ ਨਾ।
ਹਾਂ, ਰਿਸਕੀ
ਜੀ ਜੀ ਜੀ। ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਕਰਦਿਆਂ ਨੂੰ?
ਆ। ਦੂਜੇ ਮੁੰਡੇ ਆਉਂਦੇ ਸੀ, ਅਸੀਂ ਅੱਜ ਟੀਮ ਇੱਕ ਨਵੀਂ ਆਏ ਆ।
ਨਵੀਂ ਟੀਮ ਆਈ ਅੱਜ।
ਹਾਂ, ਨਵੀਂ।
ਪਾਣੀ ਕੋਈ ਜ਼ਿਆਦਾ ਨਹੀਂ ਕਹਿੰਦੇ, ਅੱਗੇ ਨਾਲੋਂ ਜ਼ਿਆਦਾ ਵੱਧ ਰਿਹਾ ਪਾਣੀ ਹੌਲੀ ਹੌਲੀ।
ਪਾਣੀ ਦਾ ਇੱਥੇ ਨਹੀਂ ਪਤਾ ਲੱਗਦਾ, ਇੱਥੇ ਨਾ ਜਿੱਦਾਂ ਛੱਲਾਂ ਜ਼ਿਆਦਾ ਪੈਂਦੀਆਂ ਨੇ, ਇੱਥੇ ਨਹੀਂ ਪਾਣੀ ਦਾ ਕੁਛ ਪਤਾ ਲੱਗਦਾ।
ਹਾਂ, ਇੱਥੇ ਨਹੀਂ ਪਾਣੀ ਦਾ।
ਪਾਣੀ ਦਾ ਪਤਾ ਲੱਗਦਾ ਉੱਥੇ ਜਿੱਥੇ ਆ ਇੱਦਾਂ ਛੱਲਾਂ ਨਹੀਂ ਪੈਂਦੀਆਂ।
ਜਿੱਥੇ ਪਾਣੀ ਦੀ ਛੱਲਾਂ ਨਹੀਂ ਪੈਂਦੀਆਂ ਨਾ। Okay, good.
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੀ ਜਿਹੜਾ ਨੁਕਸਾਨ ਹੋ ਰਿਹਾ, ਇੱਥੇ ਸਾਰੀ ਮਿੱਟੀ ਜਿਹੜੀ ਆ, ਇਹ ਨੁਕਸਾਨ ਸਾਡਾ ਮਿੱਟੀ ਕਰਨ ਡਈ ਆ। ਜੋ ਆ ਸਫੈਦੇ ਲਾਏ ਹੋਏ ਆ ਵਿੱਚ ਸਾਰੇ, ਇਹ ਸਾਰੇ ਪੱਟ ਪੱਟ ਕੇ ਦਰਿਆ ਲਿਆ ਰਿਹਾ ਵਾ ਤੇ ਇਹ ਸਾਡਾ ਨੁਕਸਾਨ ਹੁਣ ਇਹ ਸਫੈਦੇ ਕਰ ਰਹੇ ਆ।
ਇਹ ਜਿੱਦਾਂ ਨੁਕਸਾਨ ਹੋ ਰਿਹਾ ਜੀ, ਇਹਦੇ ਸਫੈਦੇ ਦੇ ਕਾਰਨ ਹੋ ਰਿਹਾ। ਦੂਜੀ ਗੱਲ ਆ, ਮਿੱਟੀ ਥੱਲੇ ਜ਼ਿਆਦੀ ਆ ਤੇ ਮਿੱਟੀ ਦੇ ਕਾਰਨ ਹੋ ਰਿਹਾ। ਮਿੱਟੀ ਚਕਾਈ ਮਿੱਟੀ ਰੁੜ ਕੇ ਆ ਰਹੀ ਹੈ, ਜੰਮ ਜਾਂਦੀ।
ਮਿੱਟੀ ਦੇ ਪਿੱਛੋਂ ਰੁੜ ਰੁੜ ਕੇ ਆ ਰਹੀ ਆ।
ਇਹ ਜੇ ਉੱਚਾ ਹੋਵੇ, ਜਿੱਦਾਂ ਉਹ ਵੇਖੋ ਸਾਹਮਣੇ, ਥੱਲੇ ਦੀ ਪਾਣੀ ਸੌਖਾ ਤੁਰਿਆ ਜਾਂਦਾ ਹੈ। ਇਹ ਵੀ ਦੇ ਵਿੱਚ ਦੀ ਪਾਣੀ ਤੁਰਿਆ ਜਾਵੇ, ਸਾਡਾ ਕੋਈ ਨੁਕਸਾਨ ਨਹੀਂ ਫੇਰ ਹੁੰਦਾ ਜੀ।
ਤੇ ਲੋਹੀਆਂ ਵਾਲੀ ਸਾਈਡ ਤੋਂ ਹੁਣ ਆਪਾਂ ਜਾ ਰਹੇ ਹਾਂ, ਜਿੱਦਾਂ ਸੁਲਤਾਨਪੁਰ ਲੋਧੀ ਤੋਂ ਅੱਗੇ ਆ ਗਏ ਸੀਗੇ, ਬਾਊਪੁਰ ਵਾਲੀ ਸਾਈਡ ਜਾ ਰਹੇ ਹਾਂ, ਬਾਊਪੁਰ ਵਾਲੀ। ਤੇ ਰਾਹ ਦੇ ਵਿੱਚ ਪਿੰਡ ਆਉਂਦਾ ਇਹ, ਤੇ ਇੱਥੇ ਵੀ ਪਾਣੀ ਕਾਫੀ ਸੀਗਾ ਚੜਿਆ ਆ ਤੇ ਕਾਫੀ ਜ਼ਮੀਨਾਂ ਇੱਥੇ ਵੀ ਰੁੜ ਗਈਆਂ ਨਾ। ਤੇ ਆਜੋ ਗੱਲਾਂ ਕਰਦੇ ਆ ਇੱਥੇ ਦੇ ਜਿਹੜੇ ਲੋਕਲ ਰਹਿਣ ਵਾਲੇ ਬਸ਼ਿੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਜੀ ਪਿੰਡ ਆਲੀ ਖੁਰਦ ਜੀ।
ਜੀ।
ਤੇ ਇੱਥੇ ਮੰਡ ਏਰੀਆ ਜਿੰਨੇ ਮੇਰੇ ਵੀਰ ਸਾਰੇ ਸਾਰੇ ਪਾਣੀ ਦੀ ਮਾਰ ਚ ਆਏ ਹੋਏ ਆ ਤੇ ਕਿਸੇ ਦੀ ਵੀਹ ਕਿੱਲੇ ਜ਼ਮੀਨ, ਕਿਸੇ ਦੀ ਤੀਹ, ਕਿਸੇ ਦੀ ਪੰਜਾਹ, ਕਿਸੇ ਦੀ ਦਸ, ਕਿਸੇ ਦੀ ਦੋ, ਉਨੀ ਉਨੀ ਦਾ ਹੀ ਆਸਰਾ ਸੀ ਤੇ ਸਭ ਪਾਣੀ ਦੀ ਮਾਰ ਚ ਆਣ ਕੇ ਸਭ ਕੋ ਢੇਰੀ ਢਾਹ ਕੇ ਬੈਠੇ ਹੋਏ ਆ।
ਜੀ। ਜੀ, ਇਹ ਸਾਰਾ ਝੋਨਾ ਹੀ ਸੀਗਾ ਜੀ?
ਸਾਰਾ ਝੋਨਾ ਸੀ।
ਜਿੱਥੇ ਤੱਕ ਦੂਰ ਤੱਕ ਤੁਸੀਂ ਦੇਖ ਰਹੇ ਹੋ ਨਾ,
ਇਹ ਦੂਰ ਤੇ ਜਿੱਥੇ ਇਹ ਹਜ਼ਾਰਾਂ ਹੀ ਏਕੜ ਜ਼ਮੀਨ ਸੀਗੀ, ਇਹ ਸਾਰੀ ਤਬਾਹ ਹੋ ਗਈ ਆ।
ਤੇ ਘਰਾਂ ਦਾ ਨੁਕਸਾਨ ਤਾਂ ਨਹੀਂ ਹੋਇਆ ਆਪਣੇ ਇੱਥੇ?
ਘਰਾਂ ਦਾ ਜਿਹੜੇ ਇੱਧਰ ਬਾਲਿਆਂ ਵਾਲੀਆਂ ਛੱਤਾਂ ਸੀ, ਤੇੜਾਂ ਪਾਟ ਗਈਆਂ।
ਆ ਜਾਓ, ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ ਭੈਣ ਜੀ, ਆ ਜਾਓ।
ਤੇੜਾਂ ਪਾਟ ਗਈਆਂ ਬਾਲਿਆਂ ਵਾਲੀਆਂ ਛੱਤਾਂ।
ਭਾਜੀ, ਸਾਡੀਆਂ ਡਿੱਗੀਆਂ ਹੋਈਆਂ ਛੱਤਾਂ ਬਾਲਿਆਂ, ਸਾਡੀਆਂ ਕੱਚੀਆਂ ਛੱਤਾਂ ਡਿੱਗੀਆਂ ਹੋਈਆਂ ਬਾਲਿਆਂ ਤੇ।
ਇਹ
ਹਾਂਜੀ, ਮੀਂਹ ਦੇ ਨਾਲ ਕਾਰਨ।
ਮੀਂਹ ਦੇ ਨਾਲ ਪਾਣੀ ਵੜ ਗਿਆ ਸੀ ਅੰਦਰ?
ਹਾਂਜੀ ਹਾਂਜੀ, ਪਾਣੀ ਲਵਾਰੀ ਨੂੰ ਵੀ, ਲਵਾਰੀ ਵੀ, ਪੱਖਾ ਵੀ ਟੁੱਟ ਗਿਆ।
ਓਹੋ, ਚਲੋ ਪ੍ਰਮਾਤਮਾ ਕਿਰਪਾ।
ਨੁਕਸਾਨ ਬਹੁਤ ਜ਼ਿਆਦਾ ਹੋਇਆ, ਜ਼ਿਆਦਾ ਹੋਇਆ।
ਨੁਕਸਾਨ ਬਹੁਤ ਜ਼ਿਆਦਾ ਹੋਇਆ ਇਸ ਏਰੀਏ 'ਚ ਸਾਰੇ। ਹੁਣ ਆਪਾਂ ਗਾਂਹ ਜਾ ਰਹੇ ਹਾਂ, ਉੱਥੇ ਦੱਸਦੇ ਉਹਦੇ ਘਰੇ ਹੀ ਰੁੜ ਗਏ ਕਹਿੰਦੇ ਉਸ ਸਾਈਡ ਤਾਂ।
ਹਾਂ, ਉਹ ਘਰੇ।
ਆ ਮੈਂ ਰਾ- ਜਿਹੜਾ ਰਸਤਾ ਵੀ ਆ ਨਾ, ਤਕਰੀਬਨ ਸਾਮੀ ਸਾਮੀ ਗੱਡੀ ਆ ਰਹੀ ਆ, ਬਲਕਿ ਬਹੁਤ ਬੰਨ ਆ ਇਹ ਪੂਰਾ।
ਹਾਂਜੀ, ਸਾਮ ਸਾਮ ਬੰਨ ਪੂਰਾ।
ਹਾਂ, ਹਾਂਜੀ ਭੈਣ ਜੀ।
ਸਾਡੀ ਅਹ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਸਾਡੀ ਇੱਥੇ ਦਸ ਕਿੱਲੇ ਜ਼ਮੀਨ ਆ, ਮੇਰੇ ਫਾਦਰ ਇਨ ਲਾਅ ਨੇ ਕਰਮ ਸਿੰਘ, ਤੇ ਉਹਨਾਂ ਦੇ ਨਾਮ ਤੇ ਆ, ਤੇ ਉਹ ਵੀ ਡੁੱਬ ਗਈ ਹੋਈ, ਝੋਨਾ ਪੂਰਾ ਡੁੱਬ ਗਿਆ ਆ।
ਜੀ। ਜੀ
ਇਹ ਮੇਰੇ ਦੀਦੀ ਨੇ, ਵੱਡੇ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਝੋਨਾ ਲਾਇਆ ਪੈਲੀਆਂ ਦੇ ਵਿੱਚ। ਆਓ ਬੋਲੋ ਤੁਸੀਂ।
ਆ ਜਾਓ ਭੈਣ ਜੀ, ਆ ਜਾਓ, ਆ ਜਾਓ।
ਬਹੁਤ ਮਿਹਨਤ ਕੀਤੀ ਇਹਨਾਂ ਨੇ ਤੇ ਪਰ ਇਹਨਾਂ ਦੀ ਹੁਣ ਮਿਹਨਤ ਕਿਸੇ ਕੰਮ ਨਹੀਂ ਆਈ।
ਅੱਛਾ, ਚਲੋ ਪ੍ਰਮਾਤਮਾ ਕਿਰਪਾ ਕਰੇ।
ਹਾਂਜੀ, ਤੇ ਫਾਦਰ ਇਨ ਲਾਅ ਜਿਹੜੇ ਉਹਨਾਂ ਦੀ ਮੇਰੇ ਦੀ ਇੱਕ ਲੱਤ ਕੱਟੀ ਹੋਈ ਵਾ ਤੇ ਥੋੜੇ ਬਜ਼ੁਰਗ ਬਹੁਤ ਜ਼ਿਆਦਾ ਨੇ ਉਹ।
ਇਹ ਜਿਹੜੀ ਆ ਵਾਹਿਗੁਰੂ ਵਾਹਿਗੁਰੂ।
ਹਾਂਜੀ।
ਚਲੋ ਪ੍ਰਮਾਤਮਾ ਕਿਰਪਾ ਕਰੇ, ਜਿਹੜੀ ਇਹ ਆਫਤਾਂ ਆਈ ਆ ਨਾ, ਮਹਾਰਾਜ ਇਹਨੂੰ ਜਲਦੀ ਇਹਨੂੰ ਸਹੀ ਕਰਨ ਤੇ ਬਹੁਤ ਜਿਹੜੀ ਦੇਖਦੇ ਅੱਛਾ ਅੱਖਾਂ 'ਚੋਂ ਨਾ ਹੰਝੂ ਆਉਂਦੇ ਆ ਜੋ ਹਾਲਾਤ ਹੋਏ ਹੋਏ ਇਸ ਏਰੀਏ ਦੇ, ਤੇ ਮਹਾਰਾਜ ਕਿਰਪਾ ਕਰਨ।
ਜਲਦੀ, ਹਾਂ ਸਹੀ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਫਤਿਹ ਜੀ, ਫਤਿਹ, ਫਤਿਹ, ਫਤਿਹ।
ਇਹ ਮਾਣਯੋਗ ਤੁਸੀਂ ਅਫਸਰ ਸਾਹਿਬਾਨ, ਚਲੋ ਬੱਚੇ ਸਮਝ ਲਓ, ਕਿਸੇ ਤਰ੍ਹਾਂ ਵੀ ਸਮਝ ਲਓ, ਸਾਡੇ ਭਾ ਦੇ ਤੇ ਅਫਸਰ ਜੋ।
ਨਹੀਂ ਨਹੀਂ, ਅਸੀਂ ਬੱਚੇ ਹੀ ਆ ਤੁਹਾਡੇ, ਬੱਚੇ ਬੱਚੇ ਆ ਤੁਹਾਡੇ। ਜੀ ਜੀ ਜੀ।
ਤੇ ਇਹ ਇਲਾਕੇ ਦਾ ਵੇਖੋ ਕਿੰਨਾ ਨੁਕਸਾਨ ਹੋ
ਜੀ। ਆ ਦੇਖ ਰਹੇ ਆ, ਦੇਖੋ ਇੱਥੇ ਤੱਕ ਆ ਸਾਰੀਆਂ ਜ਼ਮੀਨਾਂ ਤਕਰੀਬਨ ਪਾਣੀ ਦੇ ਵਿੱਚ ਜਲਮਗਨ ਹੋਈਆਂ ਪਈਆਂ ਆ। ਪਤਾ ਨਹੀਂ ਲੱਗਦਾ ਦਰਿਆ ਕਿੱਥੇ ਆ ਤੇ ਜ਼ਮੀਨਾਂ ਕਿੱਥੇ ਆ।
ਜ਼ਮੀਨਾਂ ਕਿੱਥੇ ਆ ਜੀ। ਹਾਂਜੀ।
ਜੀ ਜੀ ਜੀ।
ਇਹ ਹਿਸਾਬ ਲਾ ਲਓ ਵੀ ਅੱਠ ਫੁੱਟ ਪਾਣੀ ਇੱਥੇ ਹੋ ਚੁੱਕਾ ਜੀ।
ਵਾਹਿਗੁਰੂ ਵਾਹਿਗੁਰੂ।
ਉਹਦੇ ਵਿੱਚੋਂ ਹੋਰ ਘਟਣਾ ਸ਼ੁਰੂ ਹੋਇਆ।
ਹੁਣ ਘਟਣਾ ਸ਼ੁਰੂ ਹੋਇਆ ਜੀ ਜੀ ਜੀ।
ਸ਼ੁਰੂ ਹੋਇਆ ਮਾਲ ਡੰਗਰ ਦਾ ਕਿਸੇ ਦਾ ਕੋਈ ਇੰਤਜ਼ਾਮ ਨਹੀਂ।
ਵਾਹਿਗੁਰੂ।
ਕੱਚੇ ਮਕਾਨ, ਲੋਕਾਂ ਦੇ ਬੱਚੇ ਲੀੜੇ ਭਿੱਜੇ ਪਏ ਆ, ਨੀਆਂ ਬੈਠ ਗਈਆਂ, ਮਾੜੇ ਮਾੜੇ ਮਕਾਨ ਸੀ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ। ਇੱਧਰ ਵੀ ਆ ਰਹੇ ਆ ਰਾਹਤ ਵਾਲੇ, ਇੱਧਰ ਵੀ ਆ ਰਹੇ ਆ ਨਾ?
ਠੀਕ ਹੈ।
ਇੱਧਰ ਤਕਰੀਬਨ ਸਾਰੇ ਪਿੰਡਾਂ 'ਚ ਘੁੰਮ ਰਹੀ ਆ, ਸਾਰੀਆਂ ਸੰਗਤਾਂ ਤਕਰੀਬਨ ਆ ਰਹੀਆਂ ਆ, ਹਨਾ ਜੀ? ਤੇ ਇਸ ਪਿੰਡ ਦਾ ਨਾਂ ਦੱਸ ਦਿਓ, ਸੰਗਤਾਂ ਇੱਧਰ ਵੀ ਆਉਣਗੀਆਂ।
ਆਲੀ ਖੁਰਦ ਹੈ ਜੀ।
ਆਲੀ ਖੁਰਦ ਹੈ ਨਾ?
ਹਾਂਜੀ।
ਤੇ ਬਾਕੀ ਜਿਹੜੇ ਸਾਨੂੰ ਦੇਖ ਰਹੇ ਆ ਉਹ ਇਸ ਸਾਈਡ ਵੀ ਗੇੜਾ ਮਾਰਨਗੇ, ਜਿਹੜੇ ਨਹੀਂ ਵੀ ਵੱਜਾ ਜਿਨ੍ਹਾਂ ਦਾ ਗੇੜਾ ਨਾ।
ਜਦੋਂ ਮੀਂਹ ਪੈਂਦਾ, ਬਾਰਿਸ਼ ਹੁੰਦੀ, ਬਹੁਤ ਕੱਚਾ ਵੀ ਚੋਂਦਾ ਵਾ।
ਜੀ ਜੀ।
ਤੇ ਬਹੁਤ ਹੀ ਔਖਾ ਹੀ ਆ, ਫਸਲਾਂ ਵੀ ਮਰ ਗਈਆਂ ਤਾਂ ਅਸੀਂ ਕਿੱਥੋਂ ਖਾਣਾ ਗਰੀਬਾਂ ਨੇ। ਹੈਂ।
ਚਲੋ ਪ੍ਰਮਾਤਮਾ ਕਿਰਪਾ ਕਰੇ, ਇਸ ਅਰਦਾਸਾਂ ਸਾਰੇ ਰਲ ਮਿਲ ਕੇ ਕਰ ਰਹੇ ਆ।
ਬਾਕੀ ਚਲੋ
ਬਾਕੀ ਜਿੰਨੀ ਵੀ ਤਿਲ ਫੁੱਲ ਹੋਈ ਆਪਾਂ ਇਕੱਠੇ ਹੋ ਕੇ ਕਰਾਂਗੇ ਸਾਰੇ ਜਾਣੇ ਨਾ।
ਹਾਂਜੀ, ਹਾਂਜੀ।
ਹੋ ਵੀ ਰਿਹਾ ਤੇ ਅੱਜ ਅਸੀਂ ਇਸੇ ਦੇਖਣ ਆਏ ਸੀ ਸਾਰਾ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਆਪਾਂ ਉਹੀ ਚੀਜ਼ ਲੈ ਕੇ ਪ੍ਰੋਵਾਈਡ ਕਰਵਾਈਏ ਜਿਹੜੀ ਚੀਜ਼ 'ਚ ਐਕਚੁਅਲ 'ਚ ਲੋੜ ਆ, ਹਨਾ? ਤੇ ਇਸੇ ਕਰਕੇ ਆਪਾਂ ਗਾਂਹ ਵੀ ਜਾ ਰਹੇ ਆ, ਇੱਥੇ ਦਰਿਆ ਪਾਰ ਕਰਕੇ ਵੀ ਇੱਥੇ ਕਿਸ਼ਤੀਆਂ ਜਾ ਰਹੀਆਂ, ਬੋਟਾਂ ਜਾ ਰਹੀਆਂ। ਇਹ ਤਕਰੀਬਨ ਅਸੀਂ ਤੁਰੇ ਆ ਚਿੱਟੀ ਬਈ ਤੋਂ, ਚਿੱਟੀ ਬਈ ਤੋਂ ਹੁੰਦੇ ਹੋਏ ਇੱਥੇ ਤੱਕ ਪਹੁੰਚ ਗਏ ਆ। ਗਾਂਹ ਤੋਂ ਫਿਰ ਇੱਥੇ ਕਾਰਵਾ ਚੱਲਦਾ ਚੱਲਦਾ ਪੂਰਾ ਰਾਉਂਡ ਦੇ ਕੇ ਨਾ ਜੀ, ਡੇਰਾ ਬਾਬਾ ਨਾਨਕ ਤੋਂ ਹੁੰਦੇ ਹੋਏ ਫਿਰ ਆਪਾਂ ਬਹਿ ਕੇ ਡਿਸਾਈਡ ਕਰਾਂਗੇ ਕਿਹੜੀ ਕਿਹੜੀ ਚੀਜ਼ ਆਪਾਂ ਲੈ ਕੇ ਉੱਥੇ ਰਸਤ ਲੈ ਕੇ ਜਾਣੀ ਹੈ ਨਾ। ਜੀ ਜੀ। ਤੇ ਠੀਕ ਆ ਜੀ, ਮਹਾਰਾਜ ਕਿਰਪਾ ਕਰੇ।
ਬਾਬਾ ਜੀ, ਇੱਥੇ ਆਹ ਜਿਹੜਾ ਤੋੜ ਹੋਇਆ ਵਾ, ਤੇ ਉੱਥੇ ਵੀ ਤੋੜੇ ਤਾੜੇ ਤੇ ਇਸ ਤਰ੍ਹਾਂ ਮਿੱਟੀ ਚਾਹੀਦੀ ਹੈ। ਫਿਰ ਜੇ ਬੰਦ ਹੋਊਗਾ ਤੇ ਫੇਰ ਹੀ ਮੁੜ ਕੇ ਗਾਂ ਫਸਲਾਂ ਕਣਕ ਬੀਜ ਸਕਾਂਗੇ।
ਜੀ ਜੀ, ਬਿਲਕੁਲ ਬਿਲਕੁਲ। ਕਾਫੀ ਉਸ ਰੋਡ ਦੇ ਉੱਤੇ ਨਾ ਮੈਂ ਦੇਖੀਆਂ ਟਰਾਲੀਆਂ ਮਿੱਟੀਆਂ ਲੈ ਕੇ ਆ ਰਹੀਆਂ, ਮਿੱਟੀ ਦੀਆਂ ਟਰਾਲੀਆਂ ਆ ਰਹੀਆਂ ਹੈ ਨਾ। ਜੀ ਜੀ ਜੀ।
ਤੇ ਫਿਲਹਾਲ ਤੇ ਵੀਰ ਜੀ ਮੇਰੀ ਬੇਨਤੀ ਆ ਕਿ ਚਲੋ ਉਹ ਤੇ ਜਦੋਂ ਪਾਣੀ ਬੰਦ ਹੋਊਗਾ ਤੇ ਫੇਰ ਹੀ ਆਪਾਂ ਮਿੱਟੀ ਯੂਜ਼ ਕਰਾਂਗੇ ਉੱਥੇ, ਹਨਾ, ਵਰਤੋਂ ਕਰਾਂਗੇ। ਫਿਲਹਾਲ ਤੇ ਗਰੀਬ ਇਹਨਾਂ ਦਾ ਘਰ ਪੂਰਾ ਪਾਣੀ 'ਚ ਡੁੱਬਿਆ ਪਿਆ।
ਸਾਰੇ ਡੁੱਬੇ ਪਏ ਪਾਣੀ 'ਚ।
ਹਾਂਜੀ, ਕੰਧਾਂ ਪਾਟੀਆਂ ਪਈਆਂ ਇਹਨਾਂ ਦੀਆਂ ਤੇ ਇਹਨਾਂ ਨੂੰ ਸੌਦੇ ਦੀ ਜ਼ਿਆਦਾ ਜ਼ਰੂਰਤ ਹੈਗੀ ਆ।
ਘਰੇ ਜਾ ਕੇ ਤੁਸੀਂ ਜਿੱਦਾਂ ਵੇਖ ਸਕਦੇ ਆ, ਸਾਡੇ ਆਲੇ ਦੁਆਲੇ ਸਾਰੇ ਪਾਣੀ ਆਇਆ ਪਿਆ।
ਇਹਨਾਂ ਦਾ ਵੀਡੀਓ ਬਣਾ ਸਕਦੇ ਤੁਸੀਂ, ਬਹੁਤ ਬੁਰਾ ਹਾਲ ਹੈ।
ਇੱਥੇ ਲੱਗੇ ਹੀ ਹੈਗਾ।
ਹਾਂਜੀ, ਆ ਨਾਲ।
ਚਲੋ ਆਜੋ ਦੇਖਦੇ ਆ। ਆ ਆ
ਦੱਸੋ ਡੈਡੀ ਜੀ।
ਹਾਂਜੀ ਸਰ, ਮੇਰੀ ਲੱਤ ਕੱਟੀ ਆ, ਆ ਵੇਖੋ ਪੱਟ ਤੋਂ, ਤੇ ਝੋਨਾ ਵੀ ਆਪਣਾ ਸਾਰਾ ਮਾਰਿਆ ਗਿਆ।
ਹੂੰ ਹੂੰ ਚਲੋ ਮੈਨੂੰ ਲੱਗਦਾ ਵੀ ਜ਼ਰੂਰ ਇਹ ਵੀ ਆਪਣੀਆਂ ਸੰਸਥਾ ਹੈਗੀਆਂ ਆ, ਕੁਛ ਨਾ ਕੁਛ ਰਲ ਮਿਲ ਕੇ ਕਰ ਰਹੀਆਂ, ਮਹਾਰਾਜ ਕਰੂਗਾ ਜ਼ਰੂਰ ਨਾ।
ਤੇ ਜੇ ਮੈਂ ਲੱਤ ਬਣਾਈ ਦੂਜੀ ਤੇ ਉਹ ਵੀ ਟੁੱਟ ਗਈ ਆ, ਤੇ ਉਹਦੀ ਰਿਪੇਅਰ ਪੂਰੀ ਕਰਾਉਣੀ ਚਾਹੇ ਨਵੀਂ ਬਣਨੀ ਪਊਗੀ।
ਹਾਂ। ਚਲੋ ਉਹ ਮਹਾਰਾਜ ਕਿਰਪਾ ਕਰਨਗੇ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਭਨਾਂ ਨੂੰ ਬੇਨਤੀ ਹੈ, ਸਾਡਾ ਘਰ ਜਿਹੜਾ ਪਾਣੀ ਹੜ੍ਹ ਆਇਆ ਹੋਇਆ ਵਾ ਉਹਦੀ ਮਾਰ ਦੇ ਵਿੱਚ ਆ ਸਾਡਾ ਘਰ ਵੀ, ਸਾਡੇ ਘਰ ਦੀਆਂ ਨੀਵਾਂ ਨੀਆਂ ਵੀ ਬੈਠੀਆਂ ਪਈਆਂ ਵਾ, ਵੀ ਅਸੀਂ ਆਪਦੀ ਮਿਹਨਤ ਕਰਕੇ ਖਾਂਦੇ ਆ ਤੇ ਸਾਡੇ ਕੋਲ ਆਹ ਘਰ ਦੀ ਮੁਰੰਮਤ ਵਾਸ ਮੁਰੰਮਤ ਨਹੀਂ ਹੋ ਰਹੀ ਸਾਡੇ ਕੋਲੋਂ। ਪਿੰਡ ਸਾਡਾ ਹੈਗਾ ਆਲੀ ਖੁਰਦ।
ਭਾਜੀ ਜਿੰਨੇ ਜਿੰਨੇ ਲਾਗੇ ਸਾਡੇ ਘਰ ਸਾਰੇ ਆਵੇ ਨਾਲ ਕੰਧਾਂ ਨੂੰ ਪਾਣੀ ਲੱਗਾ ਵਾ, ਸਾਡੀ ਵੀ ਕੰਧ ਪਾਟੀ ਪਲੇਟਾਂ ਵਾਲੀ।